ਰੁਪਈਏ ਜੀ ਇਸੇ ਕਿਤਾਬਾਂ 'ਚ ਹੀ ਰੱਖਦੀ ਹੁੰਦੀ ਹੈਗੀ, ਕੁਛ ਤਾਂ ਹੋਊਗਾ ਇਹ 'ਚ। ਐਂ ਤਾਂ ਬਾਪੂ ਤੋਂ ਲੈ ਕੇ ਜਾਂਦੀ ਹੁੰਦੀ ਰੁਪਈਏ ਉਹ। ਇਹ ਕਿਤਾਬ ਵੱਡੀ ਵਾਲੀ ਆ, ਕਿਹੜਾ ਕੱਲਾ ਕੱਲਾ ਪੇਜ ਫਰੋਲਿਆ ਜਾਊਗਾ। ਆਹ ਕੀ ਹੈ, ਟਿਕਟ ਆ ਗਈ, ਸਿਆਪਾ। ਟਿਕਟਾਂ ਦੱਸ ਕੀ ਕਰਾਉਣਾ ਗਾ। 29 ਤਰੀਕ ਬਠਿੰਡੇ ਦੀ ਟਿਕਟ ਆ ਇਹ। ਕੁੜੀ ਬਠਿੰਡੇ ਹੀ ਕਰਨ ਗਈ ਹੋਈ ਫਿਰ। ਮੈਨੂੰ ਤਾਂ ਲੱਗਦਾ ਇਹ ਉੱਦੇ ਗਈ ਤੇ ਬੱਸ ਤੇ ਚੜੀ ਸੀ, ਤੈਨੂੰ ਦੱਸਿਆ ਸੀ ਫੋਨ ਕਰਕੇ ਲਾਡੀ ਨੇ। ਜੱਸੀ, ਜੱਸੀ,
ਕੀ ਗੱਲ ਪੁੱਤ, ਕੀ ਗੱਲ ਹੋ ਗਈ?
ਕਿੱਥੇ ਜੱਸੀ?
ਇੱਥੇ ਅੰਦਰੇ ਹੋਣੀਆਂ ਨੇ, ਉਧਰ ਕਮਰੇ 'ਚ ਬੈਠੀਆਂ ਹੋਣੀਆਂ ਨੇ ਅੰਦਰ।
ਜੱਸੀ, ਬਾਪੂ ਕਿੱਥੇ ਨਾਲੇ?
ਗੱਲ ਤਾਂ ਦੱਸ ਦੇ ਪੁੱਤ, ਕੀ ਹੋਈ ਆ? ਕਿਉਂ ਭਾਲੀ ਜਾਂਦਾ ਸਾਰਿਆਂ ਨੂੰ?
ਕੋਈ ਨਾ।
ਹਾਂ ਬਾਈ।
ਮੈਨੂੰ ਐਂ ਦੱਸ, ਤੂੰ ਦੇਖੋ ਤੇ ਗੱਪ ਮਾਰੇ, ਸੱਚ ਦੱਸ ਦੇ ਵੀ ਉਸ ਦਿਨ ਗਈ ਕਿੱਥੇ ਸੀ?
ਕੀ ਗੱਪ ਮਾਰਤਾ ਮੈਂ? ਉਸੇ ਉਹੀ ਗੱਲ ਦੇ ਬਾਅਦ ਪੈ ਰਿਹਾ ਬਈ ਹਲੇ ਵੀ।
ਦੇਖ ਮੈਂ ਆਇਆ, ਤੂੰ ਵੀ ਆਇਆ, ਪੁੱਛੀਏ ਤੋਂ ਪੁੱਛੇ ਤੋਂ ਵੀ ਗਈ ਕਿੱਥੇ ਸੀ ਉਸ ਦਿਨ।
ਕੀ ਹੋ ਗਿਆ?
ਲੈ ਦੱਸ, ਹੈ ਉਹੀ ਗੱਲ ਲੈ ਕੇ ਬੈਠੇ ਆ ਬਾਈ।
ਇੰਨੇ ਦਿਨਾਂ ਬਾਅਦ ਯਾਦ ਆ ਗਿਆ ਕਿੱਥੇ ਗਈ ਤੀ ਹੁਣ।
ਹਾਂ ਲੈ, ਮੈਂ ਜਦੋਂ ਕਹਿਤਾ ਮੇਰੀ ਸਹੇਲੀ ਕੋਲ ਗਈ ਆ ਮੈਂ।
ਪੁੱਤ ਗੱਲ ਦੱਸ, ਗੱਲ ਕੀ ਹੋਈ ਆ? ਪਹਿਲਾਂ ਗੱਲ ਦੱਸੀ ਦੀ ਆ, ਫਿਰ ਪਤਾ ਲੱਗੂਗਾ।
ਹਾਂ ਦੱਸ ਗੱਲ।
ਫਿਰ ਤਾਂ ਮੈਂ ਵੀ ਪੁੱਛੂ ਇਹਨੂੰ।
ਬਾਪੂ ਇਹ ਤੋਂ ਇੱਕ ਵਾਰ ਪੁੱਛ ਲੈ ਵੀ ਉਸ ਦਿਨ ਸੱਚ ਦੱਸ ਦੇ, ਮੈਂ ਦੇਖ ਜਮਾ ਰੌਲਾ ਨਹੀਂ ਪਾਉਂਦਾ, ਵੀ ਉਸ ਦਿਨ ਇਹ ਗਈ ਕਿੱਥੇ ਸੀ?
ਬਈ ਜਦੋਂ ਕਹੀ ਜਾਂਦੀ ਸਹੇਲੀ ਕੋਲ ਗਈ ਆ।
ਪੱਕਾ ਸਹੇਲੀ ਕੋਲੇ ਗਈਆਂ?
ਆਹੋ।
ਸਹੇਲੀ ਘਰੇ ਸੀ ਤੇਰੀ?
ਹਾਂ।
ਤੇ 29 ਤਰੀਕ ਦੀ ਬਠਿੰਡੇ ਟਿਕਟ, ਇਹਦਾ ਕੌਣ ਜਵਾਬ ਦੇਊਗਾ? ਤੇਰੀ ਕਿਤਾਬ ਦੇ ਵਿੱਚੋਂ ਨਿਕਲੀ ਹੈ, ਤੇਰੀ ਕਿਤਾਬ ਚੋਂ।
ਲੈ ਉਹ ਕਿਹੜਾ ਮੇਰੀ ਕਿਤਾਬ ਹੈ, ਉਹ ਤਾਂ ਮੇਰੀ ਸਹੇਲੀ ਦੀ ਕਿਤਾਬ ਸੀ।
ਫਿਰ ਉਹੀ ਤਾਂ ਮੈਂ ਕਹਿਣਾ ਨਾ, ਜੇ ਤੇਰੀ ਸਹੇਲੀ ਦੀ ਕਿਤਾਬ ਸੀ ਫਿਰ ਤੇਰੀ ਸਹੇਲੀ ਬਠਿੰਡੇ ਸੀ, ਤੂੰ ਤਾਂ ਕਹਿੰਦੀ ਮੇਰੇ ਨਾਲ ਸੀ ਉਹ।
ਬਈ ਪਹਿਲਾਂ ਦੀ ਵੀ ਹੋ ਸਕਦੀ ਟਿਕਟ, ਮੈਨੂੰ ਕੀ ਪਤਾ।
29 ਤਰੀਕ ਹੈ, ਸਰਕਾਰੀ ਬੱਸ ਦੀ ਟਿਕਟ ਹੈ।
ਚੱਲ ਨੀ ਕੁੜੀਏ, ਕਿਉਂ ਬਹਿਸ ਕਰੀ ਜਾਂਦੀ ਆ?
ਓਏ ਪਹਿਲਾਂ ਦੀ ਵੀ ਹੋ ਸਕਦੀ ਆ ਟਿਕਟ ਤਾਂ ਫਿਰ।
ਮੇਰੀ ਗੱਲ ਸੁਣ ਪੁੱਤ,
ਬਾਈ ਬਾਪੂ ਸਰਕਾਰੀ ਹੈ ਟਿਕਟ, ਉੱਤੇ ਡੇਟ ਤਰੀਕ।
ਮੇਰੀ ਗੱਲ ਤਾਂ ਸੁਣ ਲਾ।
ਸਰਕਾਰੀ ਫਿਰ ਇਹ ਤੇ ਤਾਂ ਲਿਖਿਆ ਨਹੀਂ ਵੀ ਕੁੜੀ ਗਈ ਆ, ਕੋਈ ਹੋਰ ਗਿਆ ਉਹ ਉੱਥੇ ਚੱਕ ਕੇ ਕਿਤਾਬ 'ਚ ਪਾ ਲਈ ਹੋਊ।
ਅੱਛਾ, ਬਠਿੰਡੇ ਜਾ ਕੇ ਵਾਪਸ ਲਿਆ ਕੇ ਟਿਕਟ ਇਹਨਾਂ ਨੇ ਕਿਤਾਬਾਂ ਚ ਪਾਤੀ।
ਮੇਰੀ ਤਾਂ ਸੁਣਦਾ ਹੀ ਨਹੀਂ ਹੈਗਾ।
ਹਾਂ,
ਉਹ ਤਾਂ ਲੈ ਕੇ ਆਈ ਤੀ ਕਿਸੇ ਦੀ ਕਿਤਾਬ, ਅਗਲੇ ਦੀ ਰੱਖੀ ਹੋਣੀ ਆ ਟਿਕਟ।
ਹਾਂ,
ਉਹੀ ਗੱਲਾਂ ਨਾ ਕਰੀ ਜਾ ਤੂੰ ਕੁੜੀਆਂ ਦੇ ਸ਼ੱਕ ਵਾਲੀਆਂ।
ਮੇਰੀ ਗੱਲ ਸੁਣ ਲਾ ਮਾਂ, ਤੁਸੀਂ ਸਾਰਿਆਂ ਨੇ ਪਰਦਾ ਨਾ ਪਾਓ। 29 ਤਰੀਕ ਹੈ ਤੇ 8:20 ਦੇ ਟਿਕਟ ਆਈ, ਤੂੰ 8:15 ਬੱਸ ਚੜੀ ਹੈਗੀ।
ਹਾਏ ਹਾਏ
ਮੈਂ ਕਦੋਂ ਬੱਸ ਚੜੀ ਆ? ਉਹਦੀ ਮੰਮੀ ਗਈ ਸੀ, ਮੈਂ ਤੈਨੂੰ ਕਹੀ ਤੇ ਨਹੀਂ, ਉਹ ਘਰੇ ਨਹੀਂ ਹੈਗੀ ਤੀ, ਉਹ ਗਈ ਹੋਣੀ।
ਓਏ ਹਰਜੀਤ, ਮੇਰੀ ਗੱਲ ਸੁਣ, ਉਹ ਕਈ ਵਾਰ ਸਿੜਤੀ ਹੋਣੀ ਆ ਟਿਕਟ, ਇਹਨਾਂ ਨੇ ਕੋਈ ਨਿਸ਼ਾਨੀ ਨਸ਼ੂਨੀ ਲਾਉਣੀ ਹੋਊ ਵੀ ਇੱਥੋਂ ਪੜ੍ਹ ਲਿਆ ਜਾਂ ਰਹਿ ਗਿਆ, ਉਹ ਪਾ ਦਿਓ ਵਿੱਚ, ਫਿਰ ਕੀ ਹੈ? ਇਹਦੇ ਕਿਹੜਾ ਹੁਣ ਲਿਖਿਆ ਹੋਇਆ ਵੀ ਇਹੀ ਗਈ ਆ ਜਾਂ ਇਹਦੀ ਸਹੇਲੀ ਗਈ ਆ।
ਤੁਸੀਂ ਮੇਰੀ ਗੱਲ ਨੂੰ ਕਿਉਂ ਦਬਾਉਣੇ ਹੋ? ਕਿਉਂ ਨਹੀਂ ਤੁਸੀਂ ਸੋਚਦੇ ਵੀ ਮੈਂ ਕੋਈ ਕੁੱਤਾ ਤਾਂ ਨਹੀਂ ਭੌਂਕੀ ਜਾਂਦਾ ਕਿਸੇ ਗੱਲ ਤੋਂ?
ਪੁੱਤ,
ਵੀਰੇ ਕਹੀ ਤਾਂ ਜਾਂਦੀ ਆ ਵੀ।
ਕਹੋ ਨਾ, ਬਹੁਤ ਕੁਝ ਕਹੂਗੀ ਕੁੜੀਏ।
ਹਾਏ ਹਾਏ ਬੇ ਮੁੰਡਿਆ, ਹੌਲੀ ਬੋਲ ਲਾ। ਆ ਲੋਕ ਵੀ ਦੇਖ ਲਾ, ਕੋਠੇ ਚੜ ਚੜ ਦੇਖਦੇ ਨੇ।
ਲੋਕ ਦੇਖਦੇ ਸੀ ਜਿੱਦੇ ਇਹ ਬੱਸ ਚੜੀ ਆ, ਤਾਈਓ ਮੈਨੂੰ ਪਤਾ ਲੱਗਾ ਜੇ ਕਹਿੰਦਾ ਫੋਨ ਲਾਇਆਗਾ ਜੇ ਕੋਈ ਕੰਮ ਸੀ ਤਾਂ ਦੱਸ ਕੇ ਵੀ ਜਾ ਸਕਦੀ ਹੈ ਘਰੋਂ।
ਵੀਰੇ, ਜਦੋਂ ਅਗਲੀ ਕਹੀਂ ਤਾਂ ਜਾਂਦੀ ਆ, ਉਹ ਵੀ ਕਿਸੇ ਦੀ ਕਿਤਾਬ ਹੈਗੀ ਉਹ।
ਹਾਂ।
ਤੁਸੀਂ ਹਟ ਜਾਓ, ਕਿਉਂ ਮੇਰੇ ਅੱਖਾਂ 'ਚ ਘੱਟਾ ਪਾਉਣੇ ਹੋ? ਕਿਉਂ ਅੱਖਾਂ 'ਚ ਘੱਟਾ ਪਾਉਣਾ? ਮੈਂ ਉਹਦੇ ਵੀ ਬਿਲਕਿਆ ਸੀ ਵੀ ਮੈਨੂੰ ਸਪੈਸ਼ਲ ਕਿਸੇ ਨੇ ਫੋਨ ਕੀਤਾ ਹੈਗਾ ਵੀ ਤੁਹਾਡੀ ਕੁੜੀ ਵੀ ਬੱਸ ਚੜੀ ਹੈਗੀ।
ਜਦੋਂ ਮੈਂ ਨਹੀਂ ਚੜੀ ਬਈ, ਉਹੀ ਫਿਰ ਲੋਕਾਂ ਦੀਆਂ ਗੱਲਾਂ ਤੇ ਚੜੀ ਜਾਂਦਾ ਤੂੰ ਤਾਂ।
ਫਿਰ ਮੱਕਰੇ ਮਰੇ ਮੁੱਕਰੇ ਦਾ ਕੋਈ ਹੱਲ ਨਹੀਂਗਾ ਫਿਰ ਉਹ ਹਰਕੇ ਮੁੱਕਰ ਜਾਓ।
ਕਿੰਨੇ ਵਜੇ ਫੋਨ ਕਰਾਈ ਤੈਨੂੰ? ਫਿਰ ਤੂੰ ਉਹਦੀ ਮਗਰ ਕਿਉਂ ਨਾ ਗਿਆ?
ਲੈ ਟਿਕਟ ਤੇ ਕਿਹੜੇ ਦਾ ਨਾਮ ਲਿਖਿਆ ਹੈ?
ਮੈਂ ਕਿੱਥੇ ਬੱਸ ਤੇ ਮਗਰ ਜਾਵਾਂ?
ਹਾਂ ਲੈ।
ਜਾ ਸਕਦਾ ਜੀ, ਮੈਨੂੰ ਦੱਸਦਾ।
ਫਿਰ ਮੈਨੂੰ ਤਾਂ ਇਹੀ ਸੀ ਨਾ ਵੀ ਮੈਨੂੰ ਕਿਹੜਾ ਦੱਸਿਆ ਹੋਊਗਾ, ਚੱਲ ਵੀ ਕੋਈ ਕੰਮ ਕੀ ਹੋਣੀ। ਜਦੋਂ ਮੈਂ ਤਾਂ ਤੁਹਾਡਾ ਰੌਲਾ ਪੈਂਦਾ ਸੀ ਨਾ, ਜਦੋਂ ਤੁਸੀਂ ਭਾਲਦੇ ਸੀ, ਮੈਂ ਤਾਂ ਕਿਹਾ ਤੁਹਾਨੂੰ।
ਵੀਰੇ, ਦੱਸੀ ਕਿੱਥੇ ਲਿਖਿਆ ਵੀ ਇਹ ਗਈ ਤੀ?
ਨਾ ਹੁਣ ਅਗਲਾ ਟਿਕਟ ਤੇ ਸਾਈਨ ਕਰੇ, ਜਦੋਂ ਤਰੀਕ ਤੇ ਟਾਈਮ ਲਿਖਿਆ ਪਿਆ, ਹੋਰ ਦੱਸ ਕੀ ਸਬੂਤ ਚਾਹੀਦਾਗਾ? ਮੈਨੂੰ ਐ ਸ਼ੱਕ ਲੱਗਦਾ ਵੀ ਤੇਰੀ ਵੀ ਮਿਲੀ ਭੁਗਤ ਇਹ ਨਾਲ।
ਬਹੁਤ ਹੋ ਗਿਆ ਹੁਣ ਤਾਂ ਬਸ। ਹੁਣ ਤਾਂ ਮੈਂ ਦੱਸਦੀ ਆ ਵੀਰੇ ਨੂੰ ਤੂੰ ਕਿੱਥੇ ਗਈ ਸੀ ਸੜੀ ਜੀ ਇਹ।
ਏ ਮੈਂ ਜਦੋਂ ਕਹਿਤਾ ਤੈਨੂੰ ਮੈਂ ਸਹੇਲੀ ਕੋਲ ਗਈ ਸੀ।
ਤੇਰੇ ਪਿੱਛੇ ਮੇਰੇ ਵੀ ਗਾਲਾਂ ਪਈ ਜਾਂਦੀਆਂ ਨੇ। ਡੈਡੀ, ਬਠਿੰਡੇ ਪੇਪਰ ਦੇਣ ਗਈ ਸੀ ਰੇਲਵੇ ਦਾ।
ਕਾਹਦਾ ਪੇਪਰ?
ਰੇਲਵੇ ਦੀ ਭਰਤੀ।
ਲੱਗ ਗਿਆ, ਲੱਗ ਗਿਆ ਪਤਾ ਇਹ ਤਾਂ ਕਰਦਾ ਮੈਂ ਚੱਪਲ ਲਾ ਕੇ ਮਰਾਂ ਲੈ।
ਨਾ ਤੂੰ ਦੱਸ ਕੇ ਨਹੀਂ ਜਾਣਾ ਸਾਨੂੰ।
ਨਾ ਖਰਚਾ ਕੋਈ ਨਾ ਨਾ, ਫਿਰ ਤੂੰ ਦੱਸ ਨਹੀਂ ਸਕੀ ਕੁੜੀਏ ਵੀ ਪੇਪਰ।
ਚੱਲ ਮੇਰੀ ਗੱਲ ਤਾਂ ਸੁਣ ਲਾ।
ਪਰ ਇਹਦੇ ਵਿੱਚ ਬੁਰਾਈ ਵੀ ਕੀ ਹੈ?
ਡੈਡੀ।
ਪੇਪਰ ਦੇਣ ਗਈ ਸੀ, ਉਹ ਕਿਹੜਾ ਕਿਸੇ ਹੋਰ ਨਾਲ ਗਈ ਸੀ ਵਿਚਾਰੀ।
ਤੂੰ ਤਾਂ ਚੁੱਪੇ ਕਰ ਜਾ ਭਾਈ, ਤੂੰ ਤਾਂ ਵਿੱਚ ਬੋਲੇ ਨਾ ਸਾਡੀ ਗੱਲ ਦੇ।
ਹਾਂ, ਭਾਬੀ ਸਹੀ ਕਹਿੰਦੀ ਹੈ।
ਕਿਉਂ ਨਾ ਬੋਲ, ਮੈਂਬਰ ਨਾ ਉਹ ਵੀ ਕਰਦੀ।
ਹਾਂ ਨਾ ਕਾਦੀ ਮੈਂਬਰ ਆ ਇਹ? ਇਹਨੂੰ ਘਰ ਦੇ ਭੇਤ ਦੇਈ ਜਾਈਏ ਹੈ, ਵਿੱਚ ਪੁੱਛਣ ਲੱਗੀ ਵੀ ਤੇਰਾ ਕੀ ਬੋਲਣ ਦਾ ਹੱਕ ਆ ਸਾਡੀ ਗੱਲ 'ਚ?
ਮਾਂ, ਉਹਨੂੰ ਕਾਹਤੋਂ ਬੋਲੀ ਜਾਂਦੀ? ਉਹਨੇ ਬੁਰਾ ਵੀ ਕੀ ਕਹਿਤਾ? ਚੰਗੀ ਗੱਲ ਕਹਿੰਦੀ ਹੈ ਅਗਲੀ।
ਚੰਗਾ ਵੀ ਕੀ ਹੋਇਆ ਇਹਦੇ ਆਈ ਤੇ ਪੁੱਠੇ ਪੈਰਾਂ ਵਾਲੀ ਦੇ।
ਉਹ ਚੱਲ ਮੈਂ ਅੱਗੇ ਕਿਹੜਾ ਕਲੇਸ਼ ਨਹੀਂ ਪੈਂਦਾ ਸੀ, ਫਿਰ ਉਹਨੂੰ ਕਿਉਂ ਬੋਲਦੀ?
ਉਦੋਂ ਦਾ
ਉਹਨੂੰ ਕਿਹੜਾ ਆਪਣੇ ਘਰ ਦਾ ਭੇਤ ਆ ਹਜੇ।
ਬਸ ਤੂੰ ਵੀ ਲੱਗ ਜਾ, ਇੱਕ ਮਾੜਾ ਮੋਟਾ ਤੂੰ ਹੀ ਮੇਰੀ ਸਾਈਡ ਲੈਂਦਾ ਤੀ, ਤੂੰ ਵੀ ਲੱਗ ਜਾਂਦਾ, ਨਾਲੇ ਰਲ ਗਿਆ। ਮੈਂ ਨਹੀਂ ਚੰਗੀ ਲੱਗਦੀ ਤੁਹਾਨੂੰ।
ਗੱਲ ਤਾਂ ਮੈਂ ਤਾਂ ਜਿਹੜੀ ਗੱਲ ਦਾ ਮੁੱਦਾ ਗੱਲ ਤਾਂ ਉਹਦਾ ਕਰਦਾ ਵੀ ਇਹਨੇ ਉਹਦੇ ਦਾ ਕਿਉਂ ਨਹੀਂ ਭੌਂਕੀ ਇਹ ਬੀਬੀ, ਮੈਂ ਪੇਪਰ ਦੇਣ ਜਾਣਾ, ਮੈਂ ਕੀ ਉਹਦੇ ਕਿਰਪਾਨ ਧਰੀ ਬੈਠਾ ਕਿਰਪਾਨ।
ਇਹਨੂੰ ਕਿਹਾ ਵੀ ਸੀ ਵੀ ਦੱਸ ਕੇ ਜਾ, ਪਰ ਮੰਨੀ ਨਹੀਂ ਹੈਗੀ ਇਹ ਮੇਰੀ ਗੱਲ।
ਜਾਣ ਨਹੀਂ ਦਿੰਦਾ ਸੀ ਵੀਰਾ, ਤਾਂ ਨਹੀਂ ਦੱਸ ਕੇ ਗਈ ਹੈਗੀ।
ਉਹ ਵੀਰਾ ਨਹੀਂ ਜਾਣਦਾ, ਮੈਨੂੰ ਤਾਂ ਦੱਸ ਜਾਂਦੀ, ਮੈਨੂੰ ਦੱਸ ਜਾਂਦੀ ਤੂੰ।
ਹੁਣ ਵੀ ਤਾਂ ਲੜਾਈ ਪਈ ਆ।
ਅੱਗੇ ਵੀ ਤਾਂ ਤੇਰਾ ਬਾਪ ਲੈ ਕੇ ਹੀ ਜਾਂਦਾ, ਉਹ ਲੈ ਜਾਂਦਾ ਤੈਨੂੰ ਨਾਲ।
ਮੈਨੂੰ ਐ ਸੀ ਵੀਰੇ ਨੂੰ ਪਤਾ ਲੱਗ ਫਿਰ ਜਾਣ ਨਹੀਂ ਦੇਣਾ। ਚੱਲ ਕੋਈ ਨਾ, ਫਿਰ ਰੇਲਵੇ ਦਾ ਪੇਪਰ ਹੀ ਦੇਣ ਗਈ ਸੀ, ਮੈਂ ਕਿਹੜਾ ਕੋਈ ਗਲਤ ਥਾਂ ਤੇ ਗਈ ਸੀ ਬਈ।
ਚੱਲ ਕੋਈ ਨਾ, ਅੱਗੇ ਤੋਂ ਨਹੀਂ ਜਾਣਾ ਹੈਗਾ ਬਿਨਾਂ ਦੱਸੇ ਪੁੱਛੇ ਤੂੰ। ਇਹਨੂੰ ਲੈ ਜਾ ਕਰ, ਕੁੜੀ ਨੂੰ ਲੈ ਜਾਂਦੀ ਨਾਲ।
ਗੱਲ ਪੇਪਰ ਦੀ ਨਹੀਂ ਹੁੰਦੀ, ਗੱਲ ਸੱਚ ਬੋਲਣ ਦੀ ਹੁੰਦੀ ਹੈਗੀ।
ਉਹ ਸੱਚ ਤਾਂ ਪਤਾ ਹੀ ਆ ਤੇ ਕੌਣ ਸੱਚ ਬੋਲਦਾ, ਤੂੰ ਸੱਚ ਹੀ ਬੋਲਦਾ ਹੋਏਗਾ ਰੋਜ਼।
ਨਾਲ ਡੈਡੀ, ਮੇਰੀ ਗੱਲ ਸੁਣ ਲੈ, ਉਹਦਾ ਵਿਚਾਰੀ ਦਾ ਕੀ ਕਸੂਰ ਹੈ? ਉਹਨੂੰ ਕਹਦੇ ਮਾਂ ਨੂੰ ਵੀ ਭਾਈ ਭੱਜ ਕੇ ਗੱਲ ਪਈ
ਇਹਨੂੰ ਕੀ
ਹਾਂ, ਨਾਲੇ ਭਾਬੀ
ਜਾਊਗੀ ਉਹਦੇ।
ਕਹਾਂ ਮੈਂ, ਇਹਨੂੰ ਆਪ ਸ਼ਰਮ ਚਾਹੀਦੀ ਆ ਵੀ ਕੀ ਬੋਲਦੀ ਆ ਕੌਣ
ਨੂੰ ਬਾਹਲਾ ਨਾ ਬੋਲਿਆ ਕਰ।
ਆਹੋ ਮੈਨੂੰ ਘਰੋਂ ਕੱਢ ਦੋ, ਉਹਨੂੰ ਰੱਖ ਲਿਓ, ਨਹੀਂ ਬੋਲਿਆ ਕਰੂੰਗੀ ਮੈਂ।
ਵਿਚਾਰੀ ਨੂੰ।
ਨਾ ਐ ਤਾਂ ਦੇਖ ਲੈ ਮਾਂ, ਮਾੜਾ ਮੋਟਾ ਵੀ ਤੇਰੇ ਪੁੱਤ ਨੂੰ ਸਾਕ ਕੌਣ ਕਰਦਾ ਦੀ? ਕਿੰਨੀ ਸਿਆਣੀ ਤੈਨੂੰ ਨੂੰਹ ਮਿਲੀ, ਤੂੰ ਤਾਂ ਸ਼ੁਕਰ ਮਨਾ।
ਆ ਦੇਖ ਲੈ ਪੁੱਤ, ਐਂ ਬੋਲਦੀਆਂ ਨੇ, ਐਂ ਮੂੰਹ ਬੰਦ ਕਰਦੀਆਂ ਨੇ ਮੇਰਾ। ਦੱਸ ਮੇਰੇ ਪੁੱਤ ਨੂੰ ਸਾਕ ਕਿਉਂ ਨਹੀਂ ਦਿੰਦਾ? ਜ਼ਮੀਨ ਨੂੰ ਰਿਸ਼ਤੇ ਹੁੰਦੇ ਸੀਗੇ, ਜਿਹੋ ਜੀ ਮਰਜ਼ੀ ਲਿਆਉਂਦੀ।
ਜ਼ਮੀਨ ਦੇ ਸਿਰ ਤੇ ਉੱਡੀ ਫਿਰਦੀ ਐ, ਅਗਲਾ ਉਹੀ ਅਗਲੀ ਕੁੜੀ ਨੂੰ ਛੇੜੀ ਨੂੰ ਤੋਰ ਦਿੰਦਾ।
ਤੁਸੀਂ ਨਾ ਮੇਰੀ ਗੱਲ ਸੁਣੋ, ਗੱਲ ਨਾ ਟਾਲੋ। ਮੈਂ ਜਿਹੜੀ ਗੱਲ ਤੋਰੀ ਆ, ਉਸੇ ਗੱਲ ਤੇ ਰਹੋ ਵੀ ਜੇ ਏਦੂ ਬਾਅਦ ਹਾਂ ਕੰਮ ਕਰਨੇ ਬਿਨਾਂ ਦੱਸੇ ਜਾਣਾ, ਫਿਰ ਮੈਥੋਂ ਬੁਰਾ ਕੋਈ ਨਹੀਂ। ਮੈਂ ਤੁਹਾਨੂੰ ਇੰਨੀ ਗੱਲ ਦੱਸਤੀ, ਜਿੱਥੇ ਆਉਂਗਾ ਉੱਥੋਂ ਕੋਟ ਕੋਟ ਲਿਆਉਂ ਤੈਨੂੰ ਕੁੜੀਆਂ, ਮੈਂ ਤੈਨੂੰ ਦੱਸਤਾ।
ਬਾਈ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰੀ, ਜਿਹਨੇ ਕਰੀ ਆ ਉਹਨੂੰ ਕਹਿ।
ਆਹ ਇਹ ਗੱਲ ਮੈਂ ਵੀ ਕਹਿਣਾ ਕੁੜੀਏ।
ਤੇ ਫਿਰ ਤੂੰ ਉੱਦੇ ਦੇ ਕੇ ਆਉਣੀ ਕਹਿੰਦੀ ਵੀ ਹਾਂ ਵੀ ਇਹ ਗਈ ਸੀ।
ਮੈਂ ਤਾਂ ਉਹਨੂੰ ਰੋਕਿਆ ਤੇ ਸਹੁੰ ਗਵਾਤੀ ਮੈਨੂੰ ਆਪਦੀ।
ਹੁਣ
ਚੱਲ ਚੰਗਾ ਫਿਰ ਛੱਡ ਦੋ ਹੁਣ ਆਹ, ਹੁਣ ਨਹੀਂ ਆਂਦੀ ਬਿਨਾਂ ਪੁੱਛੇ।
ਅੱਜ ਤੋਂ ਬਾਅਦ ਦੇਖ ਲੈ, ਪੜਨੋਂ ਘਰੇ ਬਿਠਾ ਲੂੰਗੀ, ਹਟਾ ਕੇ ਨਾਲੇ ਕੋਈ ਪੇਪਰ ਨਹੀਂ ਦੇਣ ਦਿੰਦੀ।
ਕੋਈ ਨਹੀਂ ਮੰਨਦਾ ਸੀ ਸੱਚ ਮੇਰਾ, ਕੋਈ ਨਹੀਂ ਸੱਚ ਮੰਨਦਾ ਸੀ ਜੇ ਟਿਕਟ ਨਾ ਥਿਉਂਦੀ।
ਉਹ ਸੱਚ ਤਾਂ ਤੇਰਾ ਤਾਂ ਨਹੀਂ ਮੰਨਦੇ, ਜੇ ਤੂੰ ਸਹੀ ਹੋਵੇਂ ਤੇਰਾ ਸੱਚ ਮੰਨ ਲਈਏ।
ਚੰਗਾ ਫਿਰ।
ਦੇਖ ਲੈ,
ਕਦੇ ਕਦੇ ਫਿਰ ਤੇ ਮਾੜੇ ਬੰਦੇ ਦੇ ਸੱਚ ਮੰਨ ਲਿਆ ਕਰੋ।
ਹਾਂ ਬਸ ਕੋਈ ਨਾ, ਫਿਰ ਹੁਣ ਤੂੰ ਬਾਹਲਾ ਨਾ ਬੋਲ ਗਾਹਾਂ ਗੱਲਬਾਤ।
ਅੱਜ ਤੋਂ ਬਾਅਦ ਤੂੰ ਵੀ ਓਲਾ ਰੱਖੀ, ਤੈਨੂੰ ਸਾਰਾ ਪਤਾ ਹੁੰਦਾ। ਪਵਾੜਿਆਂ ਦੀ ਜੜ ਤਾਂ ਤੂੰ ਹੀ ਆ, ਤਾਂ ਹੀ ਤੋਰੀ ਹੋਣੀ ਆ।
ਉਹ ਚੱਲ ਫਿਰ ਉਹ ਹੁਣ ਉਹ ਆਇਆ ਫਿਰ ਉਹੀ ਗੱਲ, ਉਹ ਦੱਸ ਹੁਣ ਕੀ ਕਰਨ ਗਈ?
ਹੋਈਆਂ ਨੇ ਨੌਕਰੀਆਂ ਦੀਆਂ ਕਿ ਨੌਕਰੀ ਮਿਲੂਗੀ।
ਵੀ ਚੰਗਾ ਕੰਮ ਹੀ ਕਰਨ ਗਈ ਸੀ, ਫਿਰ ਕਰਿਆ ਹੀ, ਫਿਰ ਕੀ ਹੋ ਗਿਆ?
ਬਾਪੂ ਮੇਰੀ ਗੱਲ ਸੁਣ, ਤੂੰ ਹਰ ਇੱਕ ਗੱਲ ਮੇਰੇ ਤੇ ਨਾ ਆਇਆ ਕਰ ਵੀ ਤੂੰ ਨਸ਼ੇੜੀ ਆਂ, ਤੇਰਾ ਕੋਈ ਯਕੀਨ ਨਹੀਂ ਮੰਨਦਾ। ਕੁੜੀਆਂ ਦਾ ਕੰਮ ਆ, ਮੈਨੂੰ ਵੀ ਪਤਾ ਹੈ ਮੇਰੀਆਂ ਭੈਣਾਂ ਨੇ ਕੱਲ ਨੂੰ ਕੋਈ ਨਿੱਕੀ ਗੱਲ ਹੋ ਗਈ ਬਦਨਾਮੀ ਹੋਊਗੀ, ਮਾੜਾ ਮੋਟਾ ਤੂੰ ਵੀ ਸਮਝਾ ਲਿਆ ਕਰ ਇਹਨਾਂ ਨੂੰ।
ਓਏ ਉਹ ਗੱਲ ਤਾਂ ਠੀਕ ਹੈ ਤੇਰੀ, ਪਰ ਜੇ ਤੂੰ ਆਹ ਕੰਜਰਾ ਛੱਡ ਦੇ ਸਾਰਾ ਕੁਛ, ਮੈਨੂੰ ਫਿਕਰ ਹੀ ਨਾ ਹੋਵੇ। ਮੈਨੂੰ ਪਤਾ ਤੂੰ ਫਿਕਰ ਤਾਂ ਕਰ ਦਾਂਗਾ, ਪਰ ਆ ਜਿਹੜੀਆਂ ਕਰਤੂਤਾਂ ਤੇਰੀਆਂ ਮਾੜੀਆਂ ਨੇ ਤਾਂ ਨਹੀਂ ਤੇਰੇ ਤੇ ਕੋਈ ਯਕੀਨ ਕਰਦਾ, ਨਾ ਮੈਂ ਯਕੀਨ ਕਰਦਾ।
ਚੱਲ ਮੈਂ ਬਾਪੂ ਇਹ ਚੀਜ਼ ਨੂੰ ਮੰਨਦਾਗਾ, ਇਹ ਤਾਈਓ ਫਿਰ ਸਿਰ ਚੜ ਕੇ ਬੋਲਣ ਲੱਗ ਗਈ ਨਾ, ਤਾਈਓ ਪਰਦੇ ਰੱਖਣ ਲੱਗ ਗਈ ਨਾ, ਪਤਾ ਵੀ ਇਹਦਾ ਕਿਹੜਾ ਕਿਸੇ ਨੇ ਸੱਚ ਮੰਨਣਾਗਾ। ਤੂੰ ਭਾਈ ਹਾਮੀ ਭਰ ਲੈਣਾ, ਤੈਨੂੰ ਵੀ ਚੱਲ ਐਂ ਆ ਵੀ ਕੁੜੀਆਂ ਪੜ ਜਾਣਗੀਆਂ, ਪਰ ਇਹਦਾ ਇਹ ਤਾਂ ਨਹੀਂ ਮਤਲਬ ਵੀ ਫਿਰ ਨਿਆਇ ਜੀ ਆਪਣਾ ਫਾਇਦਾ ਚੱਕੀ ਜਾਣਾ ਇਹ।
ਫਿਰ ਉਹੀ ਤਾਂ ਤੈਨੂੰ ਮੈਂ ਕਹਿਣਾ, ਤੂੰ ਐਵੇਂ ਉਹਨਾਂ ਦੇ ਦਾਬਾ ਪਾਈ ਜਾਂਦਾ ਰਹਿਣਾਗਾ। ਜੇ ਤੂੰ ਸੋਫੀ ਹੋਵੇਂ ਤਾਂ ਅਗਲਾ ਤੇਰਾ ਦਾਬਾ ਵੀ ਝੱਲੇ, ਅਗਲਾ ਡੱਕਿਆ ਹੋਇਆ ਡੱਕਿਆ ਹੋਇਆ ਮੈਂ ਕਹਿਣਾਗਾ, ਤਾਂ ਤੈਨੂੰ ਕਹਿਣਾ ਹੁੰਨਾ।
ਤੇ ਫਿਰ ਕਦੇ ਨਹੀਂ ਤੂੰ ਕਦੇ ਬਾਪੂ ਸੋਚਿਆ ਪੁੱਛਿਆ ਵੀ ਤੂੰ ਕਿਉਂ ਨਸ਼ੇ ਕਰਨ ਲੱਗਾ? ਜਦੋਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਬਾਪੂ ਵੀ ਆਪਣੀਆਂ ਕੁੜੀਆਂ ਨੂੰ ਸਮਝਾ ਲਾ, ਮੈਨੂੰ ਐਂ ਲੱਗਦਾ ਵੀ ਇਹ ਬਾਹਰ ਚੱਲਦੀਆਂ ਨੇ ਆਪਣੇ ਹੱਥੋਂ, ਤੂੰ ਨਾ ਮੇਰੇ ਗੱਲ ਪੈ ਗਿਆ, ਫਿਰ ਮੈਂ ਵੀ ਨਸ਼ੇ ਤਾਂ ਪਿਆਂਗਾ।
ਅੱਛਾ ਹਾਂ ਹਾਂ, ਉਹੀ ਗੱਲਾਂ ਮੇਰੇ ਤੇ ਸਿੱਟਦੇ ਗੱਲਾਂ।
ਸਾਥ ਤੂੰ ਇਹਨਾਂ ਦਿੱਤਾ,
ਨਸ਼ਾ ਕਰਦਾ ਤੂੰ ਪਹਿਲਾਂ ਤੋਂ ਹੀ ਐ, ਤਾਂ ਹੀ ਤਾਂ ਪੜਨੋਂ ਹਟਾਇਆ ਸੀਗਾ। ਚੱਲ ਐ ਮੰਨ ਲਾ, ਚੱਲ ਤੂੰ ਫਿਕਰ 'ਚ ਨਸ਼ਾ ਕਰ ਲਿਆ, ਫਿਰ ਤੇਰੇ ਫਿਕਰ ਨਾਲ ਹਟ ਗਈਆਂ ਇਹ? ਪੁੱਠੀਆਂ ਗੱਲਾਂ ਕਰਦਾ ਹੁੰਨਾਗਾ, ਐ ਬਹਾਨੇ ਨਹੀਂ ਲੱਭੀਦੇ ਹੁੰਦੇ। ਤੂੰ ਬਹਾਨਾ ਇਹ ਲੱਭ ਵੀ ਮੈਂ ਇਹਨੂੰ ਛੱਡਾਂ ਕਿਵੇਂ, ਲੈ ਮੇਰਾ ਫਿਕਰ ਮੁੱਕੇ।
ਮੈਂ ਤਾਂ ਛੱਡ ਦੂੰ, ਤੂੰ ਕੁੜੀਆਂ ਨੂੰ ਸਮਝਾ ਦੀ ਬਸ।
ਹਾਂ ਬਸ ਕੋਈ ਨਾ, ਸਮਝਾਉਣ ਵਾਲਾ ਤੂੰ ਹੈਗਾ, ਪਰ ਸੁਧਰ ਜਾ। ਹਜੇ ਮੈਨੂੰ ਕਹਿੰਦਾ ਲੈ ਮੈਂ ਤੇਰਾ ਕਰਕੇ ਨਸ਼ਾ ਕਰਨ ਲੱਗ ਗਿਆ ਜਾਂ ਕੁੜੀਆਂ ਦਾ ਕਰਕੇ ਲੱਗ ਗਿਆ ਕਰਨ।
ਆ ਹੁੰਦੀ ਐ, ਲੈ ਲੈ ਕਰੇ, ਨਾਲੇ ਚਾਹ ਪੀ ਲੈ, ਨਾਲੇ ਭਾਬੀ ਨੂੰ ਦੇ ਆ।
ਤੂੰ ਹੀ ਪੀ ਲੈ, ਨਾਲੇ ਭਾਬੀ ਨੂੰ ਦੇ ਆ, ਜਾ ਭੱਜ ਜਾ।
ਐਡਾ ਕਿ ਤੇਰੇ ਸੱਪ ਲੜ ਗਿਆ, ਕਿਵੇਂ ਬੋਲਦੀ ਐ?
ਤੇਰੇ ਲੜ ਜੇ।
ਤੇਰੇ ਲੜੇ ਮੈਂ ਤਾਂ ਕਹਿੰਨੀ ਆ, ਨਾਲੇ ਮੇਰੇ ਗਾਲਾਂ ਪਾਉਂਦੀ ਐ ਜਿਹੜੀ।
ਹਾਂ, ਸੜੀ ਜੀ ਗਾਲਾਂ ਤੇ ਮੇਰੇ ਪਵਾ ਕੇ ਰੱਖਤੀਆਂ ਤੂੰ।
ਤੇਰੇ ਪਈਆਂ ਨੇ ਗਾਲਾਂ, ਮੈਨੂੰ ਬੋਲਿਆ ਉਹਦਾ ਸਾਰਾ ਕੁਝ। ਵੀਰਾ ਕਿਵੇਂ ਬੋਲਦਾ ਤੀ, ਕਹਿੰਦਾ ਨਾਲੇ ਰਲੀ ਮਿਲੀ ਭੁਗਤ ਹੈਗੀ। ਗੱਲ ਜਦੋਂ ਮੇਰੀ ਜ਼ਮੀਰ ਤੇ ਆ ਜੀ ਨਾ, ਫਿਰ ਨਹੀਂ ਮੈਂ ਚੁੱਪ ਕਰਦੀ ਹੁੰਦੀ ਬਈ।
ਹਾਂ, ਜ਼ਮੀਰ ਤੇ ਵੱਡੀ ਉਸ ਦੇ ਜ਼ਮੀਰ ਤੇ ਆ ਗਈ ਹੈ।
ਹਾਂ ਹਾਂ,
ਭੈਣ ਪਿੱਛੇ ਦਾ ਅਗਲਾ ਇੰਨਾ ਕੁਝ ਕਰ ਜਾਂਦਾ ਹੁੰਦਾ ਹੈ, ਤੂੰ ਮੇਰੇ ਪਿੱਛੇ ਖੜੀ ਨਹੀਂ ਹੈਗੀ ਕੋਈ ਨੂੰ ਯਾਦ ਰੱਖ।
ਹੁਣ ਤੇਰੇ ਪਿੱਛੇ ਮੈਂ ਕਰੈਕਟਰਲੈਸ ਬਣ ਜਾ?
ਹਾਏ, ਮੈਂ ਕਦੋਂ ਆਖਿਆ ਤੈਨੂੰ ਕਰੈਕਟਰਲੈਸ ਬਣ ਜਾਏ?
ਤੂੰ ਨਹੀਂ ਕਿਹਾ, ਵੀਰੇ ਨੇ ਤਾਂ ਕਿਹਾ ਵੀ ਇਹ ਵੀ ਇਹੀ ਜੀ ਹੈ।
ਫਿਰ ਕਹੀ ਜਾਂਦੇ ਉਹਦਾ ਕੀ ਆ, ਤਾਂ ਸੌ ਕੁਛ ਕਹੂਗਾ।
ਹਾਂ, ਸੌ ਕੁਝ ਕਾਹੇ ਕਿਵੇਂ ਕਹੂਗਾ? ਮੈਂ ਨਹੀਂ ਕਹੂੰਦੀ ਬਈ ਕਿਸੇ ਤੋਂ, ਆਪਦਾ ਤੂੰ ਕਹਾਈ ਜਾ।
ਚੱਲ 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 ਲਾਂਦੀ ਫਿਰ 2 ਮਿੰਟ ਦੱਸ।
ਆਪ ਬਠਿੰਡੇ ਫਿਰਦੀ ਆ, ਗਾਲਾਂ ਮੇਰੇ ਪਈ ਜਾਂਦੀਆਂ ਨੇਗੀਆਂ ਓਏ।
ਬਠਿੰਡੇ ਫਿਰਦੀ ਹੈ, ਨਾਲੇ ਹੋਰ ਕੰਮ ਕਰਨ ਗਈ ਸੀ ਬਠਿੰਡੇ ਆਪਦਾ।
ਜਦੋਂ ਮੈਂ ਤੈਨੂੰ ਉਦੋਂ ਕਿਹਾ ਤੀ ਵੀ ਤੂੰ ਸੱਚ ਦੱਸ ਜਾ ਬਾਈ, ਤੈਨੂੰ ਡੈਡੀ ਨੇ ਕੀ ਕਿਹਾ ਤੀਗਾ ਉਰੇ ਵੀ ਜੇ ਸੱਚ ਦੱਸ ਦਿੰਦੀ ਮੈਂ ਭੇਜ ਦਿੰਦਾ। ਮੈਂ ਕਿਹੜਾ ਨਹੀਂ ਭੇਜਦਾ ਤੀ।
ਇਹ ਜਾਣ ਨਹੀਂ, ਇਹ ਨਹੀਂ ਜਾਣਦੇ ਤੇ ਮੈਨੂੰ ਪਤਾ ਫਿਰ ਉਹਨਾਂ ਦਾ, ਤੈਨੂੰ ਨਹੀਂ ਪਤਾ।
ਮੈਨੂੰ ਵੀ ਪਤਾ ਹੈਗਾ, ਉਦੋਂ ਹੀ ਨਹੀਂ ਰੋਕਦੇ ਹੈਗੇ ਡੈਡੀ ਮੰਮੀ ਤੇ ਦੋਏ ਜਣੇ ਆਪਣੀ ਕਿੰਨੀ ਸਪੋਰਟ ਕਰਦੇ ਨੇ।
ਫੇਰ ਤੂੰ ਐਂ ਕਰ, ਤੂੰ ਜਾ ਕੇ ਦਿਖਾ ਦੇ, ਤੈਨੂੰ ਲੱਗ ਜੂਗਾ ਪਤਾ।
ਆ ਭਈ ਇਹ ਤੇ ਟਿਕਟ ਵੀ ਦੇਖ ਲੈ ਨਾਲੇ ਤੇ ਦੀ ਉਹ ਤਾਂ ਟਿਕਟਾਂ ਸਾਂਭ ਸਾਂਭ ਕੇ ਐ ਨਹੀਂ ਵੀ ਚੱਲ ਟਿਕਟ ਲੱਗ ਗਈ ਮੈਂ ਡਿੱਗ ਗਿਆ ਤਾਂ ਮੈਂ ਬਾਹਰ
ਚੱਲ ਪਾੜ ਦੇ ਨੂੰ। ਹਾਂ, ਇਹ ਮੈਨੂੰ ਕੀ ਪਤਾ ਤੇ ਮੈਂ ਤਾਂ ਵਿੱਚ ਰੱਖਤੀ ਹੋਣਾ ਹੈ।
ਰੱਖਤੀ ਵਿੱਚ।
ਤੂੰ ਵੀ ਦੇਖ ਲਈ, ਮੈਂ ਕੋਈ ਨਾ ਕੋਈ ਨਾ ਯਾਦ ਰੱਖੂੰਗੀ ਮੈਂ।
ਮੈਂ ਤਾਂ ਤੂੰ ਦੇਖੀ ਹੋਈ ਐ, ਮੇਰੇ ਨਾਲ ਤਾਂ ਹੋਈ ਨਹੀਂ ਖੜੀ ਕਦੇ ਤੂੰ।
ਕਾਹਨੂੰ ਨੀ ਖੜੀ ਹੈਗੀ, ਆਈ ਵਾਰ ਖੜਦੀ ਹੁੰਨੀ ਆ।
ਮੈਂ ਤੇਰਾ ਪੇਪਰ ਤਾਂ ਦਬਾਤਾ, ਦੱਸਿਆ ਤਾਂ ਨਹੀਂ ਕਿਸੇ ਨੂੰ ਵੀ ਤੂੰ ਕਿੱਥੇ ਗਈ ਐ। ਜੇ ਮੈਂ ਰੌਲਾ ਪਾਉਣ ਵਾਲੀ ਹੁੰਦੀ ਉਦੋਂ ਹੀ ਪਾ ਦਿੰਦੀ ਰੌਲਾ ਤਾਂ।
ਪਾ ਦਾਂਦੀ ਫਿਰ। ਹਾਂ, ਤੂੰ ਵੀ ਪਾਏ, ਉਹ ਵੀ ਪਾਈ ਦਿੱਤਾ ਫਿਰ, ਹੁਣ ਵੀ ਪਾਈ ਦਿੱਤਾ।
ਹਾਂ, ਤੂੰ ਚੰਗਾ ਗੁਣ ਕਰਦੀ ਐ ਇਹ ਮੇਰਾ।
ਹਾਂ।
ਫਿਰ ਉਹ ਮੈਂ ਥੋੜੀ ਪਾਇਆ ਹੁਣ। ਹੁਣ ਤਾਂ ਜਦੋਂ ਕਹਿੰਦੇ ਹੁੰਦੇ ਆ ਪਾਣੀ ਪੁਲ ਉੱਪਰ ਦੀ ਲੰਘ ਗਿਆ, ਫਿਰ ਤਾਂ ਕੁਛ ਨਾ ਕੁਛ ਕਰਨਾ ਪੈਂਦਾ ਹੈ।
ਇੱਕ ਉਹ ਕੀ ਹੈ ਨਸ਼ੇੜੀ ਜਾ ਭਾਈ ਆਪਣਾ ਹੈ, ਦੱਸ ਇੰਨੇ ਦਿਨਾਂ ਦੀ ਗੱਲ ਚੱਕ ਲਿਆ ਆ।
ਬਈ ਕਹਿੰਦਾ ਤਾਂ ਉਹ ਸਹੀ ਹੈ, ਤੂੰ ਗਈ ਐ ਝੂਠ ਮਾਰ ਕੇ। ਜੇ ਤੂੰ ਸੱਚ ਦੱਸ ਕੇ ਗਈ ਹੁੰਦੀ ਫਿਰ ਥੋੜੀ ਅਗਲੇ ਨੂੰ ਕੁਛ ਕਹਿਣਾ ਸੀ ਤੈਨੂੰ।
ਇਹ ਮੇਰੀ ਮਾਂ ਨਹੀਂ ਜਾਣ ਦਿੰਦਾ ਤੀ, ਉਹ ਤਾਂ ਝੂਠ ਮਾਰ ਕੇ ਗਈ ਤੀ, ਨਹੀਂ ਮੇਰਾ ਕਿਹੜਾ ਜੀ ਕਰਦਾ ਸੀ।
ਫਿਰ ਬਈ ਜੇ ਨਹੀਂ ਜਾਣਦੇ ਤਾਂ ਨਾ ਜਾਣਦੇ ਵੀ, ਘਰ ਦੇ ਉੱਤੇ ਦੀ ਹੋ ਕੇ ਥੋੜੀ ਆਏਂਗੀ ਤੂੰ।
ਚੱਲ ਚੰਗਾ ਏ, ਬਾਹਲਾ ਨਾ ਬੋਲ।
ਬਾਲਾ ਤੂੰ ਬੋਲਦੀ ਐ ਨਾਲੇ। ਚੰਗੀ ਚਾਹ ਬਣਾ ਕੇ ਦਿੱਤੀ, ਚੰਗੇ ਨਖਰੇ ਕਰਦੀ ਹੈਗੀ ਲੈ।
ਚੱਲ ਚੰਗਾ ਏ, ਫੜਾ ਦੇ ਚਾਹ ਫਿਰ ਪੀ ਲੈਣੀ ਆ ਹੁਣ।
ਚਾਹ ਫੜਾ ਦੇ ਬਈ ਇੱਧਰ, ਮੈਂ ਡੋਲੇਂਗੀ, ਫੜਾ ਦੇਣਾ ਏ।
ਹਾਏ ਲੈ ਕਦੋਂ ਫੜਦੀ ਭੈਣ ਬਣ ਕੇ।
ਮੈਂ ਤਾਂ ਆਪੇ ਦੋ ਗਲਾਸ ਪੀ ਲੂੰ, ਪਰ ਤੇਰੇ ਵਰਗੀ ਨੂੰ ਮੈਂ ਚਾਹ ਨਹੀਂ ਪੀਉਂਦੀ। ਹਾਂ,
ਕੋਈ ਨਾ ਬਣਾਉਂਗੀ ਮੈਂ ਵੀ, ਦੁੱਧ 'ਚ ਪੱਤੀ ਪਾ ਕੇ ਪੀਉਂਗੀ।
ਤੇਰੇ ਲਈ ਚਾਹਾਂ ਮੈਂ ਦੇਖੀਆਂ ਨਹੀਂ, ਕਹੀ ਜੀ ਬਣਾਉਣੀ ਐ ਤੂੰ।
ਇਹ ਤੇਰੇ ਨਾਲ ਤਾਂ ਸਵਾਦ ਬਣਾਉਣੀ ਹੁੰਨੀ ਆ ਤੂੰ ਵੀ।
ਤੇਰੇ ਨਾਲ ਤਾਂ ਰੇਲਵੇ ਸਟੇਸ਼ਨ ਵਾਲੇ ਵਧੀਆ ਬਣਾਉਂਦੇ ਨੇ ਚਾਹ।
ਮੈਂ ਹਾਂ ਰੇਲਵੇ ਸਟੇਸ਼ਨ ਨਾਲ ਵਧੀਆ ਬਣਾਉਂਦੇ ਨੇ ਨਾਲੇ ਹੋਰ ਹੈਂ, ਕੋਈ ਨਾ ਤੂੰ ਵੀ ਝਾਕਿਆ ਕਰੇਂਗੀ ਖੜ ਖੜ ਕੇ, ਆਹੀ ਚਾਹ ਬਣਾਉਂਗੀ ਮੈਂ ਵੀ ਹੁਣ।
ਤੂੰ ਬਣਾ ਕੇ ਤਾਂ ਪੀ ਲੈ, ਕੰਮ ਤਾਂ ਲੱਗੇਂਗੀ ਕਰਨ ਘੱਟੋ ਘੱਟ।
ਚੱਲ ਇਹ ਤੂੰ ਕੰਮ ਕਰ ਲੈ ਆਪਦਾ, ਜਾ ਭੱਗ ਜਾ ਹੁਣ।
ਹਾਂ, ਭਾਬੀ ਨੂੰ ਦੇ ਕੇ ਆਉਣੀ ਆ ਚਾਹ ਮੈਂ ਤਾਂ।
ਹਾਂ ਦਿਆ ਦਿਆ।
ਨਾਲੇ ਉੱਥੇ ਪਈਏ ਪਾ ਕੇ ਨਾ ਪੀਜੀ ਚੋਰੀਓਂ।
ਨਹੀਂ ਪੀਂਦੀ ਤੇਰੇ ਲਈ ਚਾਹ ਤਾਂ ਊਈਂ ਨਹੀਂ ਪੀਂਦੀ ਮੈਂ, ਬਾਂਦਰੀ ਜੀ ਲੈ।
ਫਿਰ ਨਾ
ਵੇ ਕੀ ਹੋ ਗਿਆ? ਐਂ ਕਾਹਤੋਂ ਘਬਰਾਇਆ ਹੋਇਆ?
ਤੈਨੂੰ ਮੈਂ ਕਿੰਨੇ ਵਾਰ ਕਿਹਾ ਕਿਸੇ ਸਿਆਣੇ ਲਈ ਵਗ ਚੱਲ ਜਾਂ ਕਿਸੇ ਪੰਡਤ ਲਈ ਵਗ ਚੱਲ, ਤੂੰ ਕਿਹੜਾ ਮੇਰੀ ਗੱਲ ਮੰਨਦੀ ਹੈਗੀ?
ਸਿਆਣੇ ਸਿਆਣਾ ਪੰਡਤ ਇਹ ਕਿੱਧਰੋਂ ਆ ਗਿਆ ਵਿੱਚ? ਗੱਲ ਕੀ ਆਖਰ?
ਸਿਆਣਾ ਪੰਡਤ। ਮਾਂ ਆ ਹੈ ਨਹੀਂ ਸੀ ਆਪਣਾ ਕਮਾਂਡੀ ਆ ਨਸ਼ੇੜੀ।
ਕੁੱਕੜ?
ਹਾਂ।
ਇਹਨੂੰ ਕੀ ਹੋ ਗਿਆ?
ਹੋਣਾ ਕੀ ਹੈ, ਅਗਲੇ ਨੇ ਵਿਆਹ ਹੋ ਗਿਆ।
ਫਿਰ ਉਹ ਤਾਂ ਮੈਨੂੰ ਵੀ ਪਤਾ।
ਪਤਾ ਤੈਨੂੰ?
ਲੈ ਸਾਰੇ ਪਿੰਡ 'ਚ ਤਾਂ ਗੱਲ ਉੱਡੀ ਪਈ ਹੈਗੀ। ਇੱਕ ਗੱਲ ਦੀ ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਇੰਨਾ ਨਸ਼ੇੜੀ ਉਹ ਤਾਂ ਚੁੱਲ੍ਹੇ ਦੀ ਸਵਾਹ ਨਹੀਂ ਛੱਡਦਾ ਹੈਗਾ, ਹੋਰ ਤਾਂ ਉਹਨੇ ਛੱਡਣਾ ਵੀ ਆਹ
ਉਹੀ ਗੱਲ ਤੇ ਮਾਂ ਮੈਨੂੰ ਟੈਨਸ਼ਨ ਹੋਈ ਪਈ ਐ, ਮੈਨੂੰ ਰਿਸ਼ਤਾ ਕਰਵਾ ਕੇ ਨਹੀਂ ਦਿੱਤਾ।
ਵੇ ਉਹੀ ਗੱਲ ਮੈਂ ਸੋਚਦੀ ਸੀ ਵੀ ਕਮਾਲ ਦੀ ਗੱਲ ਤਾਂ ਇਹ ਹੈ, ਆਪਣੇ ਪਿੰਡ ਛੱਡ, ਇਹ ਤਾਂ ਅਕੇ ਪੰਜ ਪਿੰਡਾਂ ਨੂੰ ਪਤਾ ਵੀ ਇਹ ਇੰਨਾ ਨਸ਼ੇੜੀ ਹੈ, ਫੇਰ ਵੀ ਕਿਹਨੇ ਕੁੜੀ ਦੇਤੀ ਇਹਨੂੰ, ਹਨਾ?
ਉਹੀ ਤਾਂ ਮੈਨੂੰ ਨੀ ਪਤਾ ਲੱਗ ਰਿਹਾ।
ਸੋਚਣ ਵਾਲੀ ਗੱਲ ਹੈ।
ਦੇਖ ਲੈ ਮਾਂ, ਚੰਗੇ ਭਲੇ ਨੂੰ ਰਿਸ਼ਤੇ ਨਹੀਂ ਹੁੰਦੇ, ਆ ਨਸ਼ੇੜੀਆਂ ਨੂੰ ਰਿਸ਼ਤੇ ਹੋਈ ਜਾਂਦੇ ਨੇ।
ਪਰ ਇਸ ਗੱਲ ਦਾ ਤਾਂ ਮੈਨੂੰ ਪਤਾ ਹੈ ਵੀ ਉਹਦਾ ਵਿਆਹ ਹੋ ਗਿਆ, ਪਰ ਮੈਨੂੰ ਇਹ ਨਹੀਂ ਪਤਾ ਵੀ ਉਹਦੀ ਬਹੂ ਕਹੀ ਜੀ ਹੈ। ਵੀ ਤੂੰ ਤਾਂ ਬਾਹਰ ਅੰਦਰ ਜਾਂਦਾ, ਤੈਂ ਸੁਣਿਆ ਕਿਸੇ ਤੋਂ?
ਉਹ ਮਾਂ ਕਹਿੰਦੇ ਕੁੜੀ ਅੰਨੀ ਹੈਗੀ।
ਅੰਨੀ?
ਹਾਂ, ਦਿਖਦਾ ਨਹੀਂ ਹੈ ਕਹਿੰਦੇ।
ਵੇ ਲੈ ਕਮਲਾ ਹੋਇਆ ਤੂੰ।
ਉਹ ਫਿਰ ਮਾਂ ਨਸ਼ੇੜੀ ਨੂੰ ਤਾਂ ਇਹੋ ਜਿਹੀ ਕੁੜੀਆਂ ਮਿਲਣਗੀਆਂ, ਹੋਰ ਤੂੰ ਭਾਲਦੇ ਹੀਰ।
ਅਗਲੇ ਆਪਦੇ ਨਸ਼ੇੜੀ ਨੂੰ ਕੁਮਾਰਾ ਰੱਖ ਲੈਣਗੇ, ਪਰ ਅੰਨੀ ਨਾਲ ਥੋੜੀ ਨਾ ਵਿਆਹ ਕਰਨਗੇ।
ਉਹ ਮਾਂ ਜਿਵੇਂ ਮੈਂ ਬਾਹਰੋਂ ਗੱਲ ਸੁਣੀ ਉਵੇਂ ਤੈਨੂੰ ਮੈਂ ਦੱਸ ਰਿਹਾ, ਹੁਣ ਮੈਂ ਤੈਨੂੰ ਝੂਠ ਬੋਲੂੰਗਾ?
ਉਹ ਅੰਨੀ ਨੂੰ ਸਾਂਭਣਗੇ ਕੋ ਨਸ਼ੇੜੀ ਨੂੰ ਸਾਂਭਣਗੇ?
ਮੈਂ ਤੈਨੂੰ ਕਿੰਨੇ ਵਾਰ ਤਾਂ ਕਿਹਾ ਕਿਸੇ ਸਿਆਣੇ ਲਈ ਵਗ ਚੱਲ, ਉਹ ਮੇਰੀ ਜਨਮ ਪੱਤਰੀ ਖੁਲਾ ਕੇ ਦੇਖ ਲੈ, ਖਬਰ ਕਿਸ ਨੇ ਮੇਰੇ ਕਰਮੇ ਬੰਨੇ ਪਏ ਨੇ ਮੇਰੇ ਵੀਰ ਨੂੰ।
ਤੂੰ ਕੰਮ ਚੱਜ ਦੇ ਕਰ ਲਿਆ ਕਰ, ਕੰਮ ਚੱਜ ਦੇ ਕਰ ਲਿਆ ਕਰ।
ਮੈਂ ਚੱਜ ਦਾ ਕੰਮ ਕਰਦਾ, ਹੋਰ ਕੀ ਕਰਾਂ ਮੈਂ?
ਆਹੋ ਜਾਣਦੀ ਆ ਮੈਂ ਤੈਨੂੰ ਕਿਹੜੇ ਚੱਜ ਦੇ ਕੰਮ ਕਰ ਦਾਂਗਾ। ਨਾ ਮੈਨੂੰ ਐਂ ਦੱਸ ਕਿਹੜਾ ਬਿਜ਼ਨਸ ਖੋਲ ਰੱਖਿਆ ਤਾਂ ਚੱਜ ਦੇ ਕੰਮ ਕਰਨ ਨੂੰ ਹੈ?
ਮੈਂ ਜਿੰਨੇ ਜੁਗ ਹੈਗਾ ਉਨੇ ਜੁਗ ਦੇ ਕੰਮ ਕਰੀ ਜਾਂਦਾਗਾ। ਹੁਣ ਮੈਂ ਕਿਹਦੇ ਜਾ ਕੇ ਗਲ ਘੋਟਦਾ?
ਮੈਂ ਤੈਨੂੰ ਗਲ ਘੁੱਟਣ ਨੂੰ ਤਾਂ ਨਹੀਂ ਕਹਿੰਦੀ, ਤੂੰ ਤਾਂ ਮਾਂ ਨੂੰ ਵੀ ਸਿੱਧਾ ਬੋਲਦਾ ਵੇ ਹੈ, ਸਭ ਨੂੰ ਪਤਾ ਲੱਗ ਰਿਹਾ।
ਮਾਂ ਨੂੰ ਸਿੱਧਾ ਨਹੀਂ ਬੋਲਦਾ। ਮੇਰੇ ਨਾਲ ਦੇ ਸਾਲੇ ਸਾਰੇ ਵਿਆਹੇ ਗਏ, ਕੱਲਾ ਮੈਂ ਕੁਵਾਰਾ ਫਿਰਦਾ। ਫਿਰ ਕਹਿੰਦੇ ਕੱਲ ਨੂੰ ਕਿਸੇ ਦੀ ਕੱਢ ਲਿਆ, ਫਿਰ ਤੁਹਾਨੂੰ ਪਤਾ ਲੱਗ ਜੂ।
ਫਿਰ ਮੈਂ ਕਿਹਦੀ ਕੁੜੀ ਲਿਆ ਕੇ ਪਾ ਦਾਂ ਤੇਰੇ ਗਲਾ, ਮੈਨੂੰ ਐਂ ਤਾਂ ਦੱਸ ਦੇ।
ਕੀ ਗੱਲ ਪਤਾ
ਪਤਾ ਨਹੀਂ ਤੇਰੇ ਕਰਮ ਕਿੱਥੇ ਸੁੱਤੇ ਪਏ ਨੇ।
ਕਰਮ ਦਾ।
ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਮੈਨੂੰ ਉਹਦੀਆਂ ਪੱਕੀਆਂ ਖਾਵਾਂ ਬਹਿ ਕੇ ਮੰਜੇ ਤੇ, ਹੈ ਜਿਹੜੀ ਮੈਂ ਆਪ ਫਿਰਦੀ ਆ ਸਾਰਾ ਦਿਨ ਗਿੱਟੇ ਗੋਟੇ ਗੜੀਸਦੀ।
ਮੇਰੇ ਸਾਲੇ ਪਤਾ ਕਿੰਨੇ ਟੀਚਰਾਂ ਕਰਦੇ ਨੇ, ਉਹ ਕਹਿੰਦੇ ਤੂੰ ਤਾਂ ਵਿਆਹ ਕਰਵਾ ਲਾ ਹੈ। ਓਏ ਹੁਣ ਤਾਂ ਕਹਿੰਦੇ ਪਿੰਡ ਦੇ ਉਹ ਨਸ਼ੇੜੀ ਦਾ ਵੀ ਵਿਆਹ ਹੋ ਗਿਆ, ਜਿਹਦੇ ਸੋਚਣ ਵੀ ਸੀ ਵੀ ਉਹਦਾ ਵਿਆਹ ਹੋ ਜਾਊਗਾ।
ਵੀ ਮੈਂ ਤਾਂ ਐ ਕਹਿੰਨੀ ਆ, ਆ ਬਥੇਰੇ ਮੁੰਡੇ ਐ ਕਰ ਕਰਕੇ ਮਿੰਟਾਂ 'ਚ ਹੀ ਕੁੜੀ ਲਿਆਉਂਦੇ ਨੇ, ਰੁੱਟ ਜਾਣਾ ਤੇਰੇ ਤੋਂ ਤਾਂ ਉਹ ਵੀ ਨਹੀਂ ਕੁਛ ਹੁੰਦਾ ਹੈਗਾ।
ਆਹੋ ਪਹਿਲਾਂ ਤਾਂ ਚੰਗੇ ਸਨ, ਆਹੋ ਹੁਣ ਕੱਢ ਲਿਆ ਮੈਂ।
ਕੱਢ ਲਿਆ ਕਿਸੇ ਦੀ ਛੇਕੜ ਨੂੰ, ਰੋਟੀ ਪੱਕਦੀ ਹੋ ਜੂਗੀ ਆਪਣੀ।
ਮੈਂ ਕਿਹਦੀ ਕੱਢ ਲਿਆ ਮੈਂ? ਮੇਰੇ ਵਾਸਤੇ ਵਿਹਲੇ ਤੁਰੀਆਂ ਫਿਰਦੇ ਨੇ ਸਾਰੀਆਂ, ਵੀ ਹਾਂ ਵੀ ਬਾਹਲਾ ਸੋਹਣਾ ਨਾ ਮੈਂ, ਵੀ ਸਾਰੇ ਤੁਰੀਆਂ ਫਿਰਦੇ ਨੇ, ਕੋਈ
ਆ ਬਥੇਰੀ ਥਾਂ ਥਾਂ ਤੇ ਸੁਣਦੇ ਆ ਅਕੇ ਫਲਾਨੇ ਦਾ ਮੁੰਡਾ ਕੁੜੀ ਕੱਢ ਲਿਆ ਆ, ਮਿੰਟਾਂ 'ਚ ਹੀ ਐ ਪਤਾ ਲੱਗਦਾ ਹਾਂ ਵੀ ਵਿਆਹ ਕਰਵਾ ਕੇ ਘਰੇ ਵੀ ਲਿਆਂਦੀ, ਮਿੰਟਾਂ ਆਪੀ ਬਾਅਦ 'ਚ ਸੁਲਾ ਸਫਾਈ ਆਪੀ ਹੋ ਜਾਂਦੀ ਹੈਗੀ।
ਆਪੀ ਹੋ ਜਾਂਦੀ ਆ।
ਤੂੰ ਤਾਂ ਕਿਸੇ ਜੋਗਾ ਨਹੀਂ, ਕਾਸੇ ਕਰਮ ਜੋਗਾ ਨਹੀਂ, ਤੇ ਤੂੰ ਤਾਂ ਕੁਛ ਨਹੀਂ ਬਣਦਾ ਨਕੰਮੇ ਤੋਂ।
ਆਹੋ ਨਕੰਮੀ ਆਪੀ ਹੈ, ਵਿਆਹ ਤੁਹਾਡੇ ਕੋਲ ਨਹੀਂ ਹੁੰਦਾ ਹੈਗਾ, ਨਕੰਮਾ ਮੈਨੂੰ ਬਣਾ ਦਿਆ ਕਰੋ, ਤੁਹਾਡੇ ਲੋਕ ਤਾਂ ਕੁਛ ਹੁੰਦਾ ਨਹੀਂਗਾ।
ਨਾ ਵਿਆਹ ਨੂੰ ਦੱਸ ਮੈਂ ਕਿਹਦੇ ਜਾ ਕੇ ਮੂਹਰੇ ਝੋਲੀ ਅੱਡਾਂ, ਕੀ ਤੋਂ ਖੈਰ ਮੰਗਾ।
ਪਰ ਮੈਂ ਕਿਹਦੀ ਕੁੜੀ ਦੀ ਜਗ੍ਹਾ ਭਜਾ ਲਿਆ ਮੈਂ? ਕਿਹਦੀ ਕੁੜੀ ਕੱਢ ਲਿਆ ਮੈਂ? ਕੁੜੀਆਂ ਵਾਧੂ ਤੁਰੀਆਂ ਫਿਰਦੀਆਂ ਨੇ ਹੈ।
ਸਾਰਾ ਦਿਨ ਬੋਲਦਾ ਤੂੰ ਕੋੜੇ ਬੋਲਾਂ, ਦੇਖ ਤਾਂ ਲੈ ਆ ਆਪਦੀ ਬੋਲ ਬਾਣੀ ਨੂੰ ਮਾੜਾ ਜਿਹਾ ਲੋਟ ਕਰ ਲੈ ਵੀ ਜੇ ਕਿਸੇ ਨਾਲ ਮਾੜਾ ਮੋਟਾ ਮਿੱਠਾ ਰਹੇਗਾ ਤਾਂ ਹੀ ਕੋਈ ਕੁੱਟੀ ਭੈਣ ਤੇਰੇ ਮਗਰ ਲੱਗੂਗੀ।
ਆਹੋ ਮਿੱਠਾ ਹੁਣ ਤਾਂ ਮੈਂ ਦੱਸ ਹੁਣ ਖੰਡ ਡਿੱਗਣ ਲੱਗ ਜਾਂਦਾ ਲੋਕਾਂ ਦੇ ਮੂੰਹ ਤੇ ਵੀ ਹਾਂ ਤਾਂ ਹੀ ਕੁੜੀਆਂ ਬਹਿਣਗੇ। ਇਹ ਬਈ ਸੰਜੋਗ ਬੰਨੇ ਹੋਏ ਆ ਮੇਰੇ ਤਾਂ ਕਿਸੇ ਨੇ, ਮੈਨੂੰ ਪੱਕਾ ਪਤਾਗਾ। ਮੈਂ ਤੈਨੂੰ ਕਿੰਨੇ ਵਾਰ ਤਾਂ ਕਿਹਾ ਵੀ ਦੇਖ ਲੈ, ਚੈੱਕ ਕਰਾ ਲੈ, ਕਿਤੇ ਦਿਖਾ ਲੈ, ਤੂੰ ਕਿਹੜਾ ਗੱਲ ਮੰਨਦੀ ਐ? ਨਾ ਨਾ ਤੂੰ ਆਪਦੀ ਗੱਲ ਉੱਲੂ ਸਿੱਧਾ ਰੱਖਦੀ ਹੈਗੀ।
ਮੈਂ ਤੈਨੂੰ ਕੀ ਪਤਾ ਹੈ, ਤੈਨੂੰ ਕੀ ਪਤਾ ਮੈਂ ਕਿੱਥੇ ਤੱਕ ਖੂਹ ਖਾਤੇ ਪੱਟ ਤੇ ਹੈ।
ਉਹਨੂੰ ਖੂਹ ਖਾਤੇ ਪੱਟੇ, ਜੇ ਖੂਹ ਖਾਤੇ ਪੱਟੇ ਹੁੰਦੇ ਨਾ ਤਾਂ ਇੰਨੀ ਉਮਰ ਨਾ ਲੰਘਦੀ ਮੇਰੀ। ਜਿੰਨਾ ਤੱਕ ਮੈਂ ਛੜਿਆਂ ਦੇ ਵਿੱਚ ਨਾ ਇਹਨੂੰ ਵੱਜਣ ਲੱਗਦਾ, ਉਹਨਾਂ ਤੱਕ ਨਹੀਂ ਤੈਨੂੰ ਸ਼ਾਂਤੀ ਮਿਲਦੀ। ਹਾਂ ਹੁਣ ਚਾਹ ਬਣਾ ਦੇ, ਤੇ ਚਾਹ ਵੀ ਮੈਂ ਬਣਾਵਾਂ।
ਹਾਏ ਹਾਏ ਬੇ,
ਜਿੰਨਾ ਤੱਕ ਮੈਂ ਘਰ ਦੇ ਸਾਰੇ ਕੰਮ ਨਹੀਂ ਕਰਨ ਲੱਗਦਾ ਬਸ ਉਹਨਾਂ ਤੱਕ ਨਾ ਤੂੰ।
ਜਾ ਤੂੰ ਚਾਹ ਦੀ ਘੁੱਟ ਬਣਾ ਲਿਆ, ਮੇਰਾ ਸਿਰ ਦੁਖਣ ਲਾਤਾ, ਨਾਲੇ ਮੈਨੂੰ ਬਣਾ ਦੇ ਘੁੱਟਾ, ਮੈਂ ਵੀ ਪੀ ਲੂੰਗੀ।
ਹਾਂ ਬਸ, ਹਾਂ ਬਸ ਇਹੀ ਤੂੰ ਤਾਂ ਚਾਹੁੰਦੀ ਮੈਨੂੰ ਰੱਖੇ ਦੇ ਬਸ ਇੱਕ ਵਾਰ ਤੈਂ ਰੱਖੇ।
ਮੈਂ ਤਾਂ ਦੂਣਾ ਤੈਨੂੰ ਕਹਿੰਨੀ ਆ ਰੁੱਟ ਜਾਣਾ ਰੁੱਟ ਜਾਣਾ, ਤੂੰ ਕੱਢ ਲਿਆ ਕਿਸੇ ਦੀ ਕੁੜੀ ਛੇਕਣ ਨੂੰ, ਰੋਟੀ ਪੱਕਦੀ ਹੋ ਜੂਗੀ, ਮੈਂ ਵੀ ਬੈਠੀ ਚਾਹ ਪਾਣੀ ਪੀ ਲੂੰਗੀ, ਕਿੱਥੇ ਮੈਂ ਆਪ ਫਿਰਦੀ ਆ ਤਪਦੀ।
ਓਏ ਨਹੀਂ ਬਸ ਕਰਨੀ ਮਾਂ। ਓਏ ਤੂੰ ਦੁਨੀਆ ਦੀ ਪਹਿਲੀ ਮਾਂ ਹੋਊਗੀ ਜਿਹੜੀ ਆਪਣੇ ਮੁੰਡੇ ਨੂੰ ਆਪ ਕਹਿ ਰਹੀ ਹੈਗੀ ਵੀ ਕਿਸੇ ਦੀ ਕੁੜੀ ਕੱਢ ਲਿਆ। ਤੇਰਾ ਪਹਿਲਾ ਮੁੰਡਾ ਇਹੋ ਜਿਹਾ ਜਿਹੜਾ ਇੰਨਾ ਸਿਆਣਾ ਤੇ ਇੰਨਾ ਸੰਸਕਾਰੀ ਹੈਗਾ ਵੀ ਹਾਂ।
ਆ ਕੀ ਅੰਤ ਹੈ ਤੇਰੇ ਸੰਸਕਾਰਾਂ ਦਾ, ਵੈਸੇ ਢਕਿਆ ਰਹਿ। ਵੀ ਮੇਰੀ ਗੱਲ ਸੁਣਾ, ਜੇ ਕਿਸੇ ਸਿਆਣੇ ਸੱਪਿਆਂ ਕੋਲੇ ਜਾਂਦੀ ਆ, ਉਹ ਕਿਹੜਾ ਐਵੇਂ ਕੋਈ ਤਾਗਾ ਸੁੱਤਾ ਦੇ ਦਿੰਦੇ ਨੇ, ਉਹ ਵੀ ਲੋਟ ਭਾਲਦੇ ਨੇ। ਤੇਰੇ ਕੋਲੋਂ ਮੰਗਦੀ ਆ, ਤੂੰ ਕਹਿ ਦਿੰਦਾ ਮੇਰੇ ਕੋਲ ਤਾਂ ਹੈ ਨਹੀਂ ਪੰਜੀ।
ਬਸ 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 ਆਹ ਪੈਸਾ ਨਾ ਕੱਢੀ ਆਪਣੇ ਗੀਜੇ ਚੋਂ, ਜਿੰਨੇ ਤੱਕ ਪੈਸੇ ਨਹੀਂ ਨਾ ਕੱਢਦੀ ਅੱਜ ਕੱਲ ਉਹਨਾਂ ਦਾ ਹਿੱਲ ਨਹੀਂ ਹੁੰਦਾ।
ਮੇਰੇ ਕੋਲੇ ਕਿਹੜੇ ਢਾਵੇਂ ਧਰੇ ਪਏ ਐ, ਕਿਹੜੇ ਨੋਟ ਲਿਆ ਕੇ ਫੜਾਏ ਨੇ ਤੇ ਮੈਨੂੰ?
ਆਹੀ ਗੱਲਾਂ ਕਰਕੇ ਤਾਂ ਮੇਰਾ ਰਿਸ਼ਤਾ ਨਹੀਂ ਹੋ ਰਿਹਾ, ਇਹੀ ਗੱਲਾਂ ਕਰਕੇ ਤਾਂ ਮੈਂ ਕੁਵਾਰਾ ਮਾਰ ਰਿਹਾ। ਜੇ ਚਾਰ
ਹਾਂ, ਮੈਂ ਨਾ ਭਾਨੀ ਮਾਰ ਕੇ ਆਉਂਦੀ ਆ ਤੇਰੇ ਰਿਸ਼ਤੇ ਤੇ, ਰੁੜ ਜਾਣਾ ਗੱਲਾਂ ਦੇ ਕਹੀ ਜੀ ਕਰਦਾ ਹੈ।
ਜਾਣਾ ਆ ਜਿੰਨੇ ਮੈਨੂੰ ਭਕਾਈਆਂ ਮਾਰਦੀਆਂ, ਜੇ ਇਹੀ ਪੈਸੇ ਕਿਸੇ ਦਿੱਤੇ ਹੁਣ ਨਾ ਪੈਸੇ, ਹੁਣ ਨੂੰ ਮੇਰਾ ਪੂਰੇ ਜਵਾਕ ਖੇਡਣਾ, ਨਾਲੇ ਤੇਰਾ ਜੀ ਲੱਗੇ ਰਹੇ, ਨਾਲੇ ਮੇਰਾ ਜੀ ਲੱਗੇ ਰਹੇ। ਜਿਹੜਾ ਖਿਜੇ ਖਿਜੇ ਰਹਿੰਦਾ ਨਾ, ਤਾਂ ਹੀ ਖਿਜੇ ਖਿਜੇ ਰਹਿੰਦਾ ਮੈਂ।
ਮੇਰਾ ਕਿਹੜਾ ਜੀ ਨਹੀਂ ਕਰਦਾ ਹੈਗਾ ਵੀ ਮੇਰੇ ਘਰੇ ਵੀ ਰੌਣਕ ਲੱਗੇ ਹੈ।
ਤੂੰ ਤਾਂ ਮਾਂ ਮੈਨੂੰ ਬਸ ਕੁਮਾਰਾ ਮਾਰਨਾ, ਸਿੱਧੀ ਜੀ ਗੱਲ ਹੈ।
ਹਾਂ, ਕੁਮਾਰਾ ਮਾਰਨਾਗਾ, ਕਿਹੜੀ ਮਾਂ ਆਪਦੇ ਜਵਾਕਾਂ ਨੂੰ ਕੁਮਾਰਾ ਰੱਖ ਕੇ ਰਾਜੀ ਹੈਗੀ?
ਹਾਂ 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 ਹਾਂ, ਜ਼ਿੰਦਗੀ ਬਰਬਾਦ ਕਰਤੀ।
ਗੱਲਾਂ ਦੇ ਕੀ ਕਰਦਾ। ਹੁਣ ਮੈਂ ਦੱਸ ਇਹਦਾ ਮੁੰਡੇ ਦਾ ਕੀ ਕਰਾਂ, ਕਿੱਥੋਂ ਲਿਆਵਾਂ ਡੋਲਾ ਇਹਨੂੰ? ਮੇਰੇ ਕਿਹੜਾ ਕੋਈ ਸਹਾਰੇ ਆ? ਜੇ ਮੇਰੇ ਵੱਸ 'ਚ ਹੁੰਦਾ ਨਾ, ਮੈਂ ਤਾਂ ਉਹਨੂੰ ਕਿੱਦੇ ਦੀ ਲਿਆ ਕੇ ਬਿਠਾ ਲਿਆਂਦੀ, ਖੇਡਦੀ ਮੈਂ ਤਾਂ ਮੌਜਾਂ ਨਾਲ ਆਪਦੇ ਪੋਤੇ ਪੋਤੀਆਂ ਨਾਲ। ਓਹੋ ਕੁੜੇ, ਕੁੜੀਓ ਘਰੇ ਆਓ।
ਇਹ ਕਿੱਥੋਂ ਆ ਗਈ? ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਆ?
ਹਾਂ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਸਾਰੇ ਠੀਕ ਠਾਕ ਹੋ?
ਪ੍ਰੀਤਾ, ਲੈ ਚਾਚੀ ਆ ਰਹੀ ਹੈ।
ਹਾਂ ਠੀਕ ਠਾਕ।
ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਹੈ?
ਹਾਂ ਠੀਕ ਆ ਮੈਂ ਤਾਂ। ਤੁਸੀਂ?
ਅੱਛਾ, ਕਿਵੇਂ ਆਈ ਸੀ?
ਉਹ ਮੈਂ ਤਾਂ ਨਾ ਤੁਹਾਨੂੰ ਵਧਾਈਆਂ ਦੇਣ ਆਈ ਸੀ ਸੱਚ ਹੈ ਨਾ। ਲੈ ਮੁੰਡਾ ਵਿਆਹ ਲਿਆ ਕੁੜੇ, ਦੱਸਿਆ ਹੀ ਨਹੀਂ, ਨਾਲੇ ਮੈਂ ਸਲਾਮੀ ਦੇਣ ਆਈ ਸੀ। ਆਹ ਦੇਖ ਲੈ ਚੁੰਨੀ ਦੇ ਲੜ ਬੰਨੀ ਫਿਰਦੀ ਆ ਮੈਂ ਤਾਂ। ਹਾਂ।
ਉਹ ਤਾਂ ਤੂੰ ਲੇਟ ਹੋ ਗਈ ਚਾਚੀ ਥੋੜਾ ਜਿਹਾ।
ਅੱਛਾ।
ਆ ਹੁਣੀ ਮੰਡੀ ਗਏ ਨੇਗੇ ਜਾਂ 2 ਮਿੰਟ ਪਹਿਲਾਂ ਤੇਰੇ ਅੱਗੇ ਅੱਗੇ ਨਿਕਲੇ ਨੇ।
ਹਾਂ ਚਾਚੀ, ਆ ਹੁਣ ਜੇ ਗਏ ਨੇਗੇ, 5 ਵਜੇ ਤੋਂ ਬਾਅਦ ਆਉਣਗੇ ਚਾਚੀ।
ਹੱਥ ਨਹੀਂ ਆਉਣਗੇ ਆ 5 ਵਜੇ ਤੋਂ ਬਾਅਦ ਆਉਣਗੇ।
ਹਾਂ।
ਹਾਂ
ਉਹ ਮੈਨੂੰ ਤਾਂ ਚਮਕੇ ਨਹੀਂ ਹੈਗੇ, ਉੱਥੋਂ ਤੁਰੀ ਜਾਂਦੀ ਸੀ ਮੈਂ ਤੇ। ਚੱਲ ਮੈਂ ਅੰਦਰ ਸਮਾਨ ਸਮੂਨ ਜਿਹਾ ਦੇਖ ਆਉਂਦੀ ਆ।
ਲੈ ਗੱਡੀ 'ਚ ਗਏ ਨੇ ਫਿਰ ਉਹ।
ਸਮਾਨ ਤਾਂ ਚਾਚੀ ਹਲੇ ਭੇਜਿਆ ਨਹੀਂ ਹੈਗਾ, ਚੁੰਨੀ ਚੜਾ ਕੇ ਲਿਆਂਦੀ ਹੈ ਬਹੂ।
ਅੱਛਾ,
ਹੋਰ ਚਾਚੀ ਫਿਰ ਉਹ ਤਾਂ ਚੁੰਨੀ ਚੜਾ ਕੇ
ਹਾਂ।
ਸਮਾਨ ਆਇਆ ਨਹੀਂ ਹੈ।
ਲਿਆਏ ਨੇ, ਕਹਿੰਦੇ ਬਾਅਦ 'ਚ ਦੇ ਦਾਂਗੇ ਸਮਾਨ।
ਹਾਂ। ਹੋਰ ਉਹ ਜਦੋਂ ਦੇਖਣ ਗਈ ਸੀ ਉਹਦੀ ਲਿਆਈ ਸੀ ਨਾਲ ਫਿਰ।
ਅੱਛਾ ਚੱਲ ਹਾਂ ਲੈ ਜਦੋਂ ਰੱਬ ਨੇ ਚਾਹਿਆ ਉਦੋਂ ਬਬਲੂ ਦਾ ਵੀ ਹੋ ਜਾਊਗਾ ਹਨਾ।
ਬਾਬਲੂ ਦਾ ਕਦੋਂ ਕਰਨਾ ਆਪਣੇ ਦਾ? ਉਹਦਾ ਵੀ ਹੁੰਦਾ ਨਹੀਂ ਵਿਚਾਰੇ ਦਾ ਹਨਾ।
ਹੋਰ ਹੁੰਦਾ ਨਹੀਂ ਉਹਦਾ ਵੀ, ਕਿੰਨਾ ਕਿੱਡਾ ਹੋ ਰਿਹਾ ਦੇਖ ਲੈ ਨਾ, 30 ਸਾਲਾਂ ਦਾ
ਹੋਰ
ਕਿਉਂ?
ਟੱਪਿਆ ਪਿਆਗਾ।
ਹੋਰ
ਫੋਨ ਨੂੰ ਮੇਰੇ ਪੁੱਤ ਚ ਕਾਹਦੀ ਘਾਟ ਹੈ ਕੁੜੇ, ਸੁੱਖ ਨਾਲ ਸੋਹਣਾ ਸੁਨੱਖਾ ਹੈਗਾ ਹੈ, ਤੇ ਉਹ ਕਿਹੜਾ ਕੋਈ ਐ ਵੀ ਨਸ਼ਾ ਪੱਤਾ ਕਰ ਦੇਗਾ, ਕਾਸੇ ਦੇ ਹੱਥ ਵੀ ਨਹੀਂ ਲਾਉਂਦਾ ਹੈਗਾ।
ਘਾਟ ਦਾ ਅਸੀਂ ਕਦੋਂ ਕਿਹਾ ਵੀ ਘਾਟ ਹੈ, ਇਹ ਤਾਂ ਕਿਸਮਤ ਦੀਆਂ ਗੱਲਾਂ ਹੁੰਦੀਆਂ।
ਉਹ ਤਾਂ ਉਹੀ ਨਹੀਂ ਹੁੰਦਾ ਹੁੰਦਾ, ਰੰਗ ਪੱਕਾ ਹੈ, ਰੰਗ ਪੱਕਾ ਹੈ।
ਲੈ ਰੰਗ ਤਾਂ ਕੁੜੇ ਰੱਬ ਨੇ ਦੋਏ ਬਣਾਏ ਨੇ, ਕਾਲਾ ਗੋਰਾ ਹੈ, ਰੰਗ ਚ ਕਿਹੜਾ ਪਾ ਕੇ ਖਾਣਾ ਨਾਲੇ ਕਿਸੇ ਨੇ, ਬੰਦੇ
ਹਾਂ ਰੰਗ ਵੀ
ਐਂ ਤਾਂ ਹੈ ਚਲ।
ਚ ਗੁਣ ਹੋਣੇ ਚਾਹੀਦੇ ਨੇ। ਤੇ ਮੈਂ ਤੁਹਾਨੂੰ ਇੱਕ ਗੱਲ ਕਹਾਂ, ਫਿਰ ਗੁੱਸਾ ਤਾਂ ਕਰਿਓ ਨਾ ਦੇਖਾ ਹੈ।
ਲੈ ਗੁੱਸਾ ਤਾਂ ਅਸੀਂ ਕਿਉਂ ਕਰਨੇ,
ਨਾ ਚਾਚੀ, ਇਸ ਤਾਂ ਕਰਾਂਗੇ। ਹਾਂ।
ਨਾ
ਜੇ ਕਰਨ ਵਾਲੀ ਹੋਈ ਗੱਲ ਕਰ ਲਾਂਗੇ ਚਾਚੀ।
ਨਾ ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਦੇਖ ਮੈਂ ਤਾਂ ਆਪਦੇ ਕੋਲੋਂ ਲਾ ਕੇ ਨਹੀਂ ਕਹਿੰਦੀ, ਵਧਾ ਕੇ ਨਹੀਂ ਕਹਿੰਦੀ, ਮੈਂ ਤਾਂ ਸੁਣੀ ਸੁਣਾਈ ਜੀ ਗੱਲ ਕਹਿੰਦੀ ਆ।
ਹਾਂ ਚਾਚੀ ਦੱਸ।
ਪਿੰਡ 'ਚ ਐਂ ਜੇ ਗੱਲ ਸੁਣੀ ਐ ਮੈਂ ਤਾਂ ਵੀ ਤੁਹਾਡੀ ਬਹੂ 'ਚ ਵੱਜ ਜਾ ਹੈਗਾ ਹਨਾ।
ਕਿਹੜਾ ਕੰਜਰ ਕਹਿੰਦਾ ਸਾਡੀ ਬਹੂ ਚ ਬਾਜਾ ਜੀ ਦਾ ਮੂੰਹ?
ਕਿਹੜਾ ਕੰਜਰ ਕਹਿੰਦਾ? ਹਾਂ ਦੱਸ। ਸਾਡੀ ਬਹੂ ਤਾਂ ਇੰਨੀ ਸੋਹਣੀ ਹੈ, ਹੀਰੇ ਵਰਗੀ ਹੈ।
ਹਾਂ ਮੂੰਹ ਚੱਕ ਕੇ ਆ ਕੇ ਕਹਿ ਦਿੰਦਾ ਜਿਹਦਾ ਜੀ ਕਰਦਾ। ਜਿਹੇ ਜੀ ਸਾਡੀ ਭਾਬੀ ਐ ਪੂਰੇ 10 ਪਿੰਡਾਂ ਚ ਨੇੜੇ ਤੇੜੇ ਹੋਊਗੀ ਨੀ, ਚੰਨ ਤੋਂ ਵੀ ਸੋਹਣੀ ਐ।
ਕਿਤੇ ਨਹੀਂ ਹੈਗੀ।
ਚੰਨ ਤੋਂ ਸੋਹਣੀ
ਹਾਂ
ਹਾਂ, ਦੇਖ ਕੇ ਦੇਖੀ ਤੂੰ, ਦੇਖ ਕੇ ਦੇਖੀ।
ਨਹੀਂ,
ਮੱਚਦੇ ਨੇ ਲੋਕ ਤਾਂ ਕਹਿੰਦੇ ਨੇ।
ਮੇਰੀ ਗੱਲ ਸੁਣੋ ਕੁੜੀਓ, ਇਹੋ ਜੀ ਕੀ ਉਹਦੇ ਮਾਂ ਪਿਓ ਬੋਲੇ ਕਮਲੇ ਸੀਗੇ ਵੀ ਚੰਨ ਤੋਂ ਸੋਹਣੀ ਕੁੜੀ ਨੂੰ ਉਹ ਵੀ ਤੁਹਾਡਾ ਹੀ ਮੁੰਡਾ ਮਿਲੇਗਾ ਹੈ।
ਹਾਂ
ਕਿਉਂ,
ਸਾਡੇ ਮੁੰਡੇ ਚ ਕੀ ਨੁਕਸ ਹੈਗਾ? ਸੁੱਖ ਨਾਲ ਲੰਮਾ ਹੈਗਾ, ਗੋਰਾ ਹੈਗਾ, ਚਿੱਟਾ ਹੈਗਾ ਸਾਡਾ
ਕਮੀ ਹੈ ਕੋਈ ਮੁੰਡੇ ਚ?
ਨਾ ਗੁਣ ਕੀ ਹੈ?
ਮੁੰਡਾ।
ਆ ਤੁਹਾਡੇ ਕੁੱਕਰ 'ਚ ਗੁਣ ਕੀ ਐ ਵੀ ਦੱਸ ਦੋ ਮੈਨੂੰ। ਨਹੀਂ
ਹੈ ਕਿਉਂ ਨਹੀਂ, ਕਮੀ ਕਿਹੜੀ ਹੈ ਤੂੰ ਇਹ ਦੱਸ।
ਵੀ ਨਾਲੀਆਂ ਤੋਂ ਤਾਂ ਚੱਕ ਚੱਕ ਲਿਆਉਂਦੇ ਨੇ ਉਹਨੂੰ।
ਕਿਹੜਾ ਕੰਜਰ ਕਹਿੰਦਾ ਨਾਲੀਆਂ ਤੋਂ ਚੱਕ ਕੇ ਲਿਆਉਂਦੇ ਨੇ? ਪਹਿਲਾਂ ਤਾਂ ਮੈਨੂੰ ਆ ਹੀ ਦੱਸ ਤੂੰ।
ਸਾਰਾ ਪਿੰਡ ਕਹਿੰਦਾ, ਪਿੰਡ ਛੱਡ ਸਾਰੇ ਗਮਾਂਡਾਂ 'ਚ ਪਤਾ ਗਾ।
ਪਿੰਡ ਦਾ ਕੰਜਰ ਐ ਲੱਗਦੇ ਨੇ, ਮੱਚਦੇ ਨੇ ਵੀ ਇੰਨੀ ਸੋਹਣੀ ਨੂੰਹ ਆ ਗਈ ਇਹਨਾਂ ਦੇ।
ਹਾਂ, ਔਰ ਆ ਮੱਚਣ ਨੂੰ ਕਿਹੜਾ ਖਾ ਕੇ ਜਾਣਾ ਪਿੰਡ ਨੇ।
ਚਾਚੀ ਵੀ ਫਿਰ ਮੱਚਦੀ ਹੋਈ ਆ ਆਪਣੇ ਤੇ ਮੁੰਡੇ ਤੇ ਵੀ ਇਹਨਾਂ ਦੇ ਮੁੰਡੇ ਦਾ ਵਿਆਹ ਕਾਹਤੋਂ ਹੋ ਗਿਆ, ਮੇਰੇ ਮੁੰਡੇ ਦਾ ਹੋਇਆ ਨਹੀਂ।
ਹਾਂ,
ਵੀ ਮੈਂ ਕੋਈ ਮੱਚਦੀ ਮੁੱਚਦੀ ਨਹੀਂ, ਜੇ ਮੈਂ ਮੱਚਦੀ
ਮੱਚਦੀ ਹੈ ਬਈ।
ਮੱਚਦੀ ਐ।
ਹੁੰਦੀ ਨਾ ਮੈਂ ਸਲਾਮੀ ਨਾ ਦੇਣ ਆਉਂਦੀ, ਵਧਾਈਆਂ ਨਾ ਦੇਣ ਆਉਂਦੀ।
ਹਾਂ
ਤੁਸੀਂ
ਚਾਚੀ, ਫੇਰ ਗੁੱਸਾ ਕਰੇਂਗੀ ਤੂੰ। ਤੂੰ ਸਲਾਮੀ ਥੋੜੀ ਦੇਣ ਆਈ ਹੈ, ਤੂੰ ਤਾਂ ਸਵਾਦ ਲੈਣ ਆਈ ਹੈ।
ਤੂੰ ਸਵਾਦ ਲੈਣ ਆਈ ਐ।
ਹਾਂ,
ਲੈ ਦੱਸ ਦੇ ਕੁੜੇ ਕੀ ਇੱਜ਼ਤ ਕਰੀ ਮੇਰੀ ਆਈ ਦੀ ਹੈ।
100 ਰੁਪਿਆ ਦੇ ਕੇ ਜਾਵੇਂਗੀ ਤੂੰ ਹੈ, ਉਹਦੇ ਬਦਲੇ ਕਿੰਨੀਆਂ ਗੱਲਾਂ ਸੁਣਾ ਗਈ ਸਾਨੂੰ।
ਇੱਜ਼ਤ ਬੰਦਾ ਕਰਾਉਣ ਵਾਲਾ ਵੀ ਹੋਣਾ ਚਾਹੀਦਾ। ਕਿਤੇ ਤੂੰ ਆ ਕੇ ਖੁਸ਼ੀ ਮਨਾਉਣੀ ਤੀ, ਕਿਤੇ ਆ ਕੇ ਪੁੱਠੀਆਂ ਗੱਲਾਂ ਫੜ ਲਈਆਂ।
ਹਾਂ,
ਕੋਈ ਚੱਜ ਦੀ ਗੱਲ ਕਰੀਏ ਤੂੰ?
ਵੀਰ ਪੁੱਠੀ ਗੱਲ ਮੈਂ ਨਹੀਂ ਕਹਿੰਦੀ, ਮੈਂ ਤਾਂ ਦੂਣਾ ਤੁਹਾਨੂੰ ਦੱਸਿਆਗਾ ਬਈ ਪਿੰਡ 'ਚ ਆਹ ਗੱਲਾਂ ਹੋ ਰਹੀਆਂ ਨੇ।
ਹਾਂ,
ਲੈ ਦੇਖ ਲੈ,
ਚੱਲ ਦੱਸ ਤਾਂ ਚਾਚੀ, ਵਗ ਜਾ।
ਜੇ ਪਿੰਡਾਂ 'ਚ ਹੋ ਰਹੀਆਂ ਨੇ ਤਾਂ ਉਹਨਾਂ ਨੂੰ ਕਹਿ ਵੀ ਤਾਂ ਸਕਦੀ ਹੈ ਭਾਈ ਨਾ ਗੱਲਾਂ ਕਰੋ। ਤੂੰ
ਲੈ ਵੀਰ
ਹਾਂ
ਤਾਂ ਲਾ ਕੇ ਕੋਲੋਂ ਦੋ ਗੱਲਾਂ ਹੋਰ ਕਹਿੰਦੀ ਹੋਏਗੀ।
ਹੁਣ ਮੈਂ ਕਿਹਦਾ ਕਿਹਦਾ ਮੂੰਹ ਬੰਦ ਕਰਾਂ ਕੁੜੇ?
ਹਾਂ
ਲੈ ਤੁਸੀਂ ਤਾਂ ਦੇਖ ਕਹੀ ਜੀ ਗੱਲਾਂ ਕਰਦੇ ਹੋ।
ਭਾਈ, ਤੂੰ ਆਪਦਾ ਕਰ ਲੈ, ਲੋਕਾਂ ਦਾ ਆਪੇ ਹੋ ਜਾਊਗਾ ਬੰਦ।
ਬਾਈ, ਜੇ ਕਿਸੇ ਦਾ ਮੂੰਹ ਨਹੀਂ ਬੰਦ ਕਰਨਾ, ਸਾਡੇ ਕੋਲੇ ਤਾਂ ਨਾ ਆ ਕੇ ਭੌਂਕ ਤੂੰ।
ਚੰਗੀ ਤਾਂ ਮੈਂ ਤੁਹਾਨੂੰ ਗੱਲ ਦੱਸੀ ਹੈ, ਬੜੀ ਛਾਪ ਪਾਈ ਮੇਰੇ ਹੈ
ਹਾਂ, ਬਹੁਤ ਬਹੁਤ ਚੰਗੀ ਗੱਲ ਦੱਸੀ ਹੈ ਤੂੰ ਸਾਨੂੰ
ਦੇਖ ਲੈ ਹੈ, ਗੱਲ ਦੱਸੀ ਐ।
ਵੀ ਪਿੰਡ 'ਚ ਆਹ ਗੱਲਾਂ ਕਰਦੇ ਨੇਗੇ।
ਬਾਈ। ਜਦੋਂ ਆਪਦੇ ਮੁੰਡੇ ਦਾ ਰਿਸ਼ਤਾ ਨਹੀਂ ਨਾ ਹੁੰਦਾ, ਪਰ ਦੂਜੇ ਤੇ ਹੀ ਮੱਚਦੇ ਹੁੰਦੇ ਨੇ। ਉਹ ਤਾਂ ਤੁਸੀਂ ਕੋਠੀ ਤੇ ਲਾਈ ਗਏ ਪੈਸੇ, ਕੋਠੀਆਂ ਨਹੀਂ ਦੇਖਦੇ, ਜ਼ਮੀਨਾਂ ਦੇਖਦੇ ਨੇ। ਰਿਸ਼ਤੇ ਜ਼ਮੀਨਾਂ ਨੂੰ ਹੁੰਦੇ ਹੁੰਦੇ ਨੇ। ਸੁੱਖ ਨਾਲ ਸਾਡੇ ਮੁੰਡੇ ਨੂੰ ਤਾਂ ਵਾਧੂ ਜ਼ਮੀਨ ਆਉਂਦੀ ਹੈ।
ਤਾਂ ਹੋ ਗਿਆ
ਘਰ ਬਾਰ ਵੀ ਦੇਖਦੇ ਆ, ਸਾਰਾ ਕੁਛ ਹੀ ਦੇਖਦੇ ਆ
ਹਾਂ ਹਾਂ,
ਤੇ ਘਰ ਬਾਰ ਵੀ ਸੋਹਣਾ ਸਾਡਾ,
ਅਗਲੇ, ਆਈ ਨਹੀਂ ਭੌਂਕਦੀ
ਘਰ-ਬਾਰ ਸਾਡੇ ਨੂੰ ਕੀ ਹੋਇਆ?
ਸਾਡਾ ਵੀ ਤੇਰਾ ਸੋਹਣਾ ਘਰ ਆ।
ਸਾਰਾ ਪੱਕਾ ਹੈ ਸਾਡੇ, ਐਡੀ ਵੱਡੀ ਗੱਡੀ ਹੈ ਸਾਡੇ ਘਰੇ।
ਪਰ ਮੈਂ ਫਿਰ ਤੁਸੀਂ ਮੇਰੇ ਗਲ ਕਾਹਤੋਂ ਪਈ ਜਾਂਦੇ ਹੋ ਕੁੜੀਓ? ਮੈਂ ਤਾਂ ਤੁਹਾਨੂੰ ਕੁਛ ਕਿਹਾ ਹੀ ਨਹੀਂ ਹੈਗਾ।
ਅਸੀਂ ਤਾਂ ਪਵਾਂਗੇ, ਸਾਡੇ ਭਰਾ ਨੂੰ ਕਹਿੰਨੀ ਹੈ, ਸਾਡੇ ਭਾਈ ਨੂੰ ਕਿਵੇਂ ਤੂੰ ਉਸ ਕਹਿ ਦੇਂਗੀ ਬਈ?
ਜਦੋਂ ਸਾਡੇ ਮੁੰਡੇ ਨੇ ਕਿਹੜਾ ਨਸ਼ਾ ਕਰ
ਐ ਤਾਂ ਕੱਲ ਨੂੰ ਕੋਈ ਹੋਰ ਆ ਕੇ ਬੋਲੂਗਾ, ਤੂੰ ਕੱਲ ਨੂੰ ਕੁਛ ਹੋਰ ਗੱਲ ਕਹੇਂਗੀ।
ਨਾ, ਇਹ ਕਿਹੜਾ ਇੱਕ ਕਮੀ ਵੀ ਨੀ ਕੱਢੀ, ਨਾਲੇ ਬਹੂ ਚ ਵੀ ਕਮੀ ਕੱਢਦੀ, ਕਹਿੰਦੀ ਬਾਜਾ ਬਹੂ ਚ।
ਭਰਾ ਨੂੰ ਕਿਹੜਾ ਮਾਰ ਕੇ ਸਕਾ ਹੈ
ਦੇਖ ਲੈ ਲੈ ਤੈਨੂੰ ਕਿਹਨੇ ਕਹਿਤਾ ਭਾਈ?
ਬਈ? ਮੈਂ ਨਹੀਂ ਕਹਿੰਦੀ, ਗੱਲ ਸੁਣ ਕੁੜੇ ਮੇਰੀ, ਮੈਂ ਤਾਂ ਹਾਲੇ ਤੁਹਾਡੀ ਬਹੂ ਦੇਖੀ ਤੱਕ ਵੀ ਨਹੀਂ ਹੈਗੀ। ਇਹ ਤਾਂ ਪਿੰਡ ਕਹਿੰਦਾ। ਨਾਲੇ ਆ ਭਰਾ ਦੀ ਮੇਰ ਕਰਾਉਣੀ ਹੈ ਤੂੰ, ਭਰਾ ਨੂੰ ਕਿਹੜਾ ਸਕਾ ਇਹੋ ਤੁਹਾਡਾ ਇੰਨੀ ਮੇਰ ਕਰਾਉਣ ਨੂੰ?
ਕਿਹੜਾ ਭਰਾ ਸਕਾ?
ਸਕੇ ਨੂੰ ਹੋਰ ਕਿਸੇ ਉਹ ਗਲੀ ਚੋਂ ਫੜ ਕੇ ਲਿਆਂਦਾ ਹੋਇਆ।
ਹਾਂ, ਚੱਕ ਕੇ ਲਿਆਂਦੇ ਸੀਗੇ।
ਉਹ ਪਕਾਈ ਮਾਰੀ ਨੀ ਚਾਚੀ, ਸਿਰ ਤੇ ਚੜੀ ਜਾਂਦੀ ਹੈ ਹੁਣ।
ਹਾਂ, ਹੁਣ ਭਰਾ ਨੂੰ ਵੀ ਦੇਖ ਲਾ, ਉਹ ਕਰਨ ਲੱਗ ਰਹੀ ਹੈ ਕਿ ਸਾਰੀਆਂ ਕਮੀਆਂ ਕੱਢੀ
ਫਿਰ ਤੂੰ ਕਹੇਂਗੀ ਮੇਰੀ ਇੱਜ਼ਤ ਨਹੀਂ ਕਰਦੀ ਆ। ਹਾਂ,
ਕੀ ਗੱਲ ਨਹੀਂ, ਕੋਠੇ ਜਿੱਡੀ ਜਿੱਡੀ ਹੋ ਰਹੀ ਹੈ ਤੁਸੀਂ, ਤੁਹਾਨੂੰ ਐ ਨਹੀਂ ਪਤਾ ਹੈਗਾ ਵੀ ਤੁਹਾਡਾ ਭਰਾ ਸਕਾ ਹੈ ਕਿ ਉਹ ਦੂਜੀ ਦਾ ਹੈ?
ਜਾਂਦੀ ਹੈ। ਕਿਹੜਾ ਦੂਜੀ ਦਾ ਕਿਹੜੀ ਦਾ?
ਕਿਹੜੀ ਦੂਜੀ ਦਾ?
ਹਾਂ,
ਨਾ ਤੁਹਾਨੂੰ ਪਤਾ ਹੀ ਨਹੀਂ ਹੈਗਾ, ਤੇਰੇ ਪਿਓ ਨੇ ਦੋ ਵਿਆਹ ਕਰਵਾ ਰੱਖੇ ਨੇਗੇ, ਇਹ ਤਾਂ ਪਹਿਲਾਂ ਵਾਲੀ ਦਾ ਹੈ, ਜਵਾਕ ਵੀ ਸਾਂਭਣ ਵਾਲੀ ਕੋਈ ਹੈ ਨਹੀਂ ਸੀ,
ਕਿਹੜੀ ਦੂਜੀ ਦਾ?
ਬੂ ਮੈਂ ਮਰ ਜਾ, ਊਂ
ਦੂਜਾ ਵਿਆਹ ਕਰਵਾ ਲਿਆ।
ਅੱਜ ਤੱਕ, ਹਾਂ, ਅੱਜ ਤੱਕ ਸਾਨੂੰ ਤਾਂ ਉਹਨਾਂ ਨੇ ਦੱਸਿਆ ਨਹੀਂ, ਤੈਨੂੰ ਵੱਡੀ ਮੈਡਮ ਨੂੰ ਪਤਾ ਲੱਗ ਗਿਆ।
ਮਾਰੀ ਜਾਂਦੀ ਹੈ, ਦੇਖ ਲੈ ਹੈ। ਅੱਜ ਤਾਂ ਕਹਿਤਾ ਚਾਚੀ, ਏਦੂ ਮੁੜ ਕੇ ਨਾ ਕਹਿਦੀ ਮੇਰੇ
ਲੈ
ਆ ਪਕਾਈ ਜੀ ਕਿਸੇ ਹੋਰ ਕੋਲੇ ਨਾ ਮਾਰਦੀ ਚਾਚੀ, ਮੈਂ ਗੁੱਤ ਨਹੀਂ ਫੜ ਲੂ ਤੇਰੀ।
ਬਾਪ ਦਾ ਦੂਜਾ ਵਿਆਹ। ਦੇਖ ਲੈ ਫਿਰ, ਅਸੀਂ ਦੇਖਣਾ ਨੀ ਵੀ ਚਾਚੀ ਲੱਗਦੀ ਐ।
ਨਾ
ਮੈਂ ਐਸੇ ਪਿੰਡ ਦੇ ਵਿੱਚ ਰਹਿੰਦੀ ਆ ਵੀਰ, ਮੇਰੇ ਗੱਲ ਨਾ ਪਾਓ, ਪਹਿਲਾਂ ਆਪਦੇ ਘਰੇ ਪੇਤ ਸਿਹਤ ਲਓ ਵੀ ਘਰ 'ਚ ਕੀ ਚੱਲਦਾ ਪਿਆ ਤੇ ਕੀ ਨਹੀਂ।
ਉਹ ਮਾਰੀ ਜਾਂਦੀ ਐ, ਦਿਮਾਗ ਨਹੀਂ ਹੈਗੇ, ਦਿਮਾਗ ਨਹੀਂ।
ਆਹੋ ਚੱਲ ਮੇਰਾ ਤਾਂ ਨਹੀਂ ਦਿਮਾਗ, ਤੁਸੀਂ ਤਾਂ ਵਿਆਹ ਕਰਾ ਕੇ ਸਹੁਰੇ ਵਗ ਜਾਓਗੇ ਭਾਈ, ਮੈਂ ਤਾਂ ਆਥਣੇ ਆਉਂ। ਗਮਾਂਡ ਮੱਥੇ ਲੱਗਦਾ, ਜੇ ਅੱਜ ਮੈਂ ਬੀੜੀਆਂ ਚੜਾਉਂਗੀ ਸਲਾਮੀ ਦੀਆਂ ਤਾਂ ਕੱਲ ਨੂੰ ਮੇਰੀ ਨੂੰਹ ਨੂੰ ਦੇ ਕੇ ਆਣਗੇ ਤੁਹਾਡੇ ਘਰ ਦੇ। ਤੁਹਾਡਾ ਕੀ ਹੈ, ਤੁਸੀਂ ਸਹੁਰੇ ਜਾ ਵੜੋਗੀਆਂ।
ਜਾ ਭੱਗ ਜਾ, ਭੱਗ ਜਾ।
ਸੌ ਕੁ ਸੁਣਾ ਗਈ ਤੂੰ।
ਆਹੋ ਆਥਣੇ ਮਾਰੂ ਮੈਂ ਗੇੜਾ, ਮੈਂ ਤਾਂ ਚੁੰਨੀ ਦੇ
ਤੁਹਾਡੀਆਂ ਤੇਰੀਆਂ
ਬੋਲਦੀ ਹੈਗੀ
ਲੜ ਬੰਨੀ ਫਿਰਦੀ ਆ।
ਸਲਾਮੀਆਂ ਗਲੀਆਂ ਹੀ ਬੈਠੀ ਹੈਗੀ ਸਾਡੀ ਭਾਬੀ ਦਾ।
ਸਾਡੇ ਤਾਂ ਆਈ ਨਾ ਬਸ। ਦੂਜਾ ਵਿਆਹ ਨਾਲੇ ਹੋਰ ਤੁਹਾਡੇ ਬਾਪ ਦਾ ਕਹਿੰਦੀ, ਦੇਖ ਲੈ ਹੈ।
ਇਹ ਕੀ ਪਕਾਈ ਮਾਰ ਗਈ ਇਹ?
ਉਹ ਮਰੀ ਜਾਂਦੀ ਐ, ਦਿਮਾਗ ਨਹੀਂ ਹੈਗੇ ਇਹਦੇ।
ਦੂਜਾ ਵਿਆਹ ਇਹ ਉਹੀ ਤਾਂ ਕਿਉਂ ਮਾਰੂਗੀ?
ਲਾਹੌਰ ਹੁਣ
ਨਾਲੇ ਅਗਲੀ ਨੇ ਇਹੀ ਗੱਲ ਕਿਉਂ ਕਹਿਣੀ ਤੀ? ਉਹ ਤਾਂ ਪਊਈਆਂ ਅਗਲੀ ਦੇ ਗਲੇ ਪਈ ਗਈਆਂ। ਨਸ਼ੇ ਤਾਂ ਕਰਦਾ ਹੀ ਆ ਆਪਣਾ ਮੁੰਡਾ, ਨਾਲੇ ਉਹ ਚ ਵੀ ਵੱਜ ਹੈਗੇ ਆਪਣੀ ਭਾਬੀ ਚ।
ਹਾਂ, ਸਹੀ ਗੱਲ ਹੈ।
ਪਰ ਆਹ ਦੂਜੇ ਵਿਆਹ ਵਾਲੀ ਗੱਲ ਆਪਾਂ ਨੂੰ ਕਾਹਤੋਂ ਨੀ ਦੱਸੀ ਹੁਣ ਤੱਕ?
ਇਹ ਕੀ?
ਉਹ ਮੈਂ ਮਰ ਜਾ, ਹੁਣ ਤੱਕ ਆਪਣੇ ਤੋਂ ਐਡਾ ਵੱਡਾ ਲਕੋ ਰੱਖੇ ਇਹਨਾਂ ਨੇ।
ਕੀ ਪਤਾ ਭਾਈ। ਆਇਆ ਪੁੱਛੀਏ ਮੰਮੀ ਤੋਂ ਬੋਲੀਏ।
ਇਹ ਤਾਂ ਹੀ ਆਪਣਾ ਮੋਹ ਨਹੀਂ ਕਰਦਾ ਹੈਗਾ ਉਹ ਮੁੰਡੇ ਜਿਹਨੂੰ ਪਤਾ ਹੈ।
ਹਾਏ ਹਾਂ, ਵੀ ਮੇਰੇ ਭੈਣਾਂ ਨਹੀਂ ਹੈਗੀਆਂ ਸਕੀਆਂ।
ਇਹਦਾ ਮਤਲਬ ਆਪਾਂ ਦੂਜੀ ਮੰਮੀ ਦੇ ਆ, ਮੰਮੀ ਦੇ ਆ।
ਹਾਏ, ਉਹ ਕਿੱਧਰ ਗਈ ਮੰਮੀ?
ਪਰ ਮੰਮੀ ਉਹਦਾ ਮੋਹ ਫਿਰ ਜ਼ਿਆਦਾ ਕਾਹਤੋਂ ਕਰਦੀ ਏ?
ਉਹ ਮੰਮੀ ਕਿੱਧਰ ਗਈ?
ਉਹ ਮੰਮੀ ਤਾਂ ਜਿੱਧਰ ਬਾਗੀ ਬਾਗੀ, ਪਰ ਆਪਣੀ ਮੰਮੀ ਉਹਦਾ ਮੋਹ ਜ਼ਿਆਦਾ ਕਾਹਤੋਂ ਕਰਦੀ ਜੇ ਆਪਣੀ ਮੰਮੀ ਆ ਉਹ?
ਹਾਂ, ਉਹਦਾ ਕਦੋਂ ਯਾਦ ਕਰਦੀ ਐ।
ਚਲਾ ਜਾ ਪੁੱਛੀ ਇਹਨਾਂ ਤੋਂ।
ਇਹਦਾ ਮਤਲਬ ਆਪਣੀ ਮੰਮੀ ਨਹੀਂ ਹੈਗੀ ਇਹ।
ਹਾਂ।
ਲੈ ਸਤਿ ਸ੍ਰੀ ਅਕਾਲ ਭਰਜਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬੜੇ ਦਰਸ਼ਨ ਦਿੱਤੇ ਅੱਜ ਤਾਂ, ਤੂੰ ਤਾਂ ਦੇਖੀ ਨਹੀਂ ਕਦੇ।
ਵੇ ਊਂ ਨਹੀਂ ਦੇਖੀ ਹੈਗੀ, ਤੂੰ ਹੀ ਨਹੀਂ ਬਾਹਰ ਨਿਕਲਦਾ ਹੈਗਾ, ਪਤਾ ਨਹੀਂ ਕਿਹੜੀ ਵਿਚੋਲਗਿਰੀ ਚ ਉਲਝਿਆ ਰਹਿਣਾ ਹੈਗਾ।
ਹੈ ਮੈਂ ਤਾਂ ਹੁਣ ਜਿਹੜਾ ਕੰਮ ਧੰਦਾ ਭਈ ਤੁਰਦੇ ਫਿਰਦੇ ਆਂਗੇ, ਜਾਂਦੇ ਰਹਿੰਦੇ ਆ, ਕਦੇ ਕੋਈ ਲੈ ਗਿਆ, ਕਦੇ ਕੋਈ ਲੈ ਗਿਆ।
ਵਧੀਆ ਹੋਇਆ ਤੂੰ ਮੈਨੂੰ ਮਿਲ ਗਿਆ। ਆ ਮੈਂ ਤਾਂ ਇਹਨਾਂ ਦੇ ਆਈ ਸੀ ਕੁੱਕੜ ਦੀ ਬਹੂ ਦਾ ਮੂੰਹ ਦੇਖਣ, ਮਹਾਂ ਨਾਲ ਸਲਾਮੀ ਜੀ ਦੇ ਆਉਂਦੀ ਆ। ਆਹ ਦੇਖ ਲੈ ਚੁੰਨੀ ਦੇ ਲੜ ਬੰਨੀ ਫਿਰਦੀ ਆ,
ਫਿਰ ਦੇਖ ਕੇ ਨਹੀਂ ਆਈ?
ਦੇਖ ਕੇ ਨਹੀਂ ਆਈ।
ਹੈ
ਉਹ ਤਾਂ ਕਹਿੰਦੇ ਹੈ ਹੀ ਨਹੀਂਗੀ, ਅਕੇ ਬਾਹਰੇ ਜਾ ਰਹੀ ਹੈਗੀ, ਸੈਰ ਸੂਰ ਜਾ ਰਹੀ ਹੈ ਬਰੇਟੇ ਬਰੂਟੇ।
ਜਾਰੀ ਹੋਣੀ ਫਿਰ, ਜਾਰੀ ਹੋਣੀ
ਅੱਛਾ ਬੇ ਮੈਂ ਸੁਣਿਆਗਾ ਵੀ ਬਹੂ ਚ ਵੱਜ ਬੁੱਝ ਹੈ, ਰਿਸ਼ਤਾ ਤਾਂ ਤੈਂ ਕਰਵਾਇਆ।
ਹੈ। ਵੱਜ ਕਾਹਦਾ ਉਹ ਤਾਂ ਲੈ ਲੱਖਾਂ ਚੋਂ ਤਾਂ ਇੱਕ ਆ ਕੁੜੀ ਹੈ, ਦੇਖ ਪਾਗਲ ਆ। ਮਾਂ ਚੱਲ ਤਾਂ ਦੇਖ ਲਈ ਹੋਣੀ, ਲਾਈਟ ਵਾਂਗੂ ਤਾਂ ਜਗਦੀ ਆ ਉਹ, ਵੱਜ ਕਾਹਦਾ ਉਹਦੇ।
ਹੌਲੀ ਬੋਲ ਪੈ, ਸੁਣਦਾ ਮੈਨੂੰ, ਉੱਚਾ ਨਹੀਂ ਸੁਣਦਾ ਹੈਗਾ।
ਚੱਲ ਸੁਣ, ਗੱਲੇ ਇਹੀ ਜੀ ਕਰੀ ਆ, ਮੈਂ ਹੌਲੀ ਕਾਹਤੋਂ ਬੋਲਾਂ।
ਗਲੀ ਗਲੀ 'ਚ ਖੜੇਗਾ ਨਾ। ਫਿਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਹੈਗੀ, ਇਹ ਜਿਹਾ ਤਾਂ ਮੁੰਡੇ 'ਚ ਕੀ ਦੇਖ ਲਿਆ, ਚੰਨ ਮਰਗੀ ਬਹੂ ਦੀ ਲਿਆ ਕੇ ਦੇਤੀ।
ਕਹਿੰਦੀ ਮੁੰਡੇ ਨੂੰ ਹੋਇਆ ਕੀ ਐ, ਨਸ਼ੇ ਪੱਤੇ ਕਰਦਾ ਦੀ ਛੱਡ ਗਿਆ, ਦਵਾਈ ਬੂਟੀ ਦਵਾਤੀ ਇਹਨਾਂ ਨੇ, ਸੁੱਖ ਨਾਲ ਜ਼ਮੀਨ ਜਾਇਦਾਦ ਐ।
ਤੇ ਕਿਉਂ ਝੂਠ ਬੋਲਦਾ ਹੈ, ਕਿੱਥੋਂ ਛੱਡ ਗਿਆ ਨਸ਼ੇ?
ਛੱਡ ਤਾਂ ਗਿਆ, ਦਵਾਈ ਤਾਂ ਮੈਂ ਆਪ ਨਾਲ ਗਿਆ ਦਵਾਉਣ ਸੁੱਖੇ ਦੇ, ਤੇ ਉਹਨੇ ਤਾਂ ਅਸੀਂ ਦਵਾ ਕੇ ਲਿਆਏ, ਟੀਕਾ ਉਹਦੇ ਲੱਗਿਆ ਗਿਆ ਮੁੰਡੇ ਦੇ।
ਆਹੋ ਬਸ ਰਹਿਣ ਦੇ, ਐਨੀ ਛੇਤੀ ਨਹੀਂ ਛੱਡਦਾ ਹੈਗਾ ਨਸ਼ੇ ਉਹ, ਮੈਂ ਸਭ ਜਾਣਦੀ ਆ।
ਐਵੇਂ ਤੂੰ
ਫਿਰ ਚੱਲ ਚੰਗਾ, ਸ਼ਾਬਾਸ਼ ਏ ਤੇਰੇ, ਕਿਸੇ ਦਾ ਘਰ ਵਸਾਤਾ, ਕਿਸੇ ਦੀ ਰੋਟੀ ਪੱਕਦੀ ਕਰਤੀ।
ਭਰਜਾਈ
ਤੂੰ ਮੇਰੇ ਮੁੰਡੇ ਕਣੀ ਵੀ ਦੇਖ ਲੈ।
ਫੇਰ ਤੂੰ ਹਾਂ ਇਹ ਕਹਦੇ, ਤੂੰ ਲੋਕਾਂ ਦੇ ਕਿਉਂ ਜਾੜਨ ਤੇ ਹੋਈ ਐ?
ਮੈਂ ਲੋਕਾਂ ਦਾ ਜਾੜਦੀ ਆ ਵੇ, ਮੈਂ ਤਾਂ ਵਧਾਈਆਂ ਦੇਣ ਜਾਂਦੀ ਸੀ, ਨਾਲੇ ਸ਼ਗਨ ਦੇਣ ਜਾਂਦੀ ਸੀ ਬਹੂ ਨੂੰ।
ਉਹੀ ਗੱਲ ਆ, ਗੁੱਸਾ ਕਰੇਂਗੀ ਚੁਗਲੀਆਂ ਤੋਂ ਬਿਨਾਂ ਭਰਜਾਈ ਤੈਨੂੰ ਹੈ ਹੀ ਨਹੀਂ ਕਦੇ, ਇੱਧਰ ਦੀ ਇੱਧਰ ਲਾਤੀ। ਤੂੰ ਆਪਦੀ ਗੱਲ ਛੇੜ, ਤੂੰ ਇਹਨਾਂ ਤੋਂ ਦੱਸ ਕੀ ਲੈਣਾ ਇਹ।
ਇਹਦੇ ਵਿੱਚ ਕਿਹੜੀ ਚੁਗਲੀ ਹੋਈ ਨਾ? ਮੈਂ ਲੋਕਾਂ ਦਾ ਜਾੜਦੀ ਆ ਵੇ, ਮੈਂ ਤਾਂ ਵਧਾਈ ਦੇਣ ਗਈ ਸੀ, ਨਾਲੇ ਮਹਾ ਲੈ ਮੈਂ ਸਲਾਮੀ ਦੇ ਕੇ ਆ ਮੈਂ ਬਹੂ ਨੂੰ ਸ਼ਗਨ। ਆਹ ਦੇਖ ਲੈ ਚੁੰਨੀ ਦੇ ਲੜ ਬੰਨੀ ਫਿਰਦੀ ਆ, ਤੂੰ ਹੋਰੀ ਪੁੱਠੀ ਸਿੱਧੀਆਂ ਮਾਰੀ ਜੰਨਾ ਆਪਦੀਆਂ ਹੀ।
ਚੱਲ ਫਿਰ ਹੋਰ ਤੈਂ ਕਿਸੇ ਤੋਂ ਲੈਣਾ, ਤੂੰ ਉਰਲੀਆਂ ਪਰਲੀਆਂ ਥਲਦੀ ਫਿਰਦੀਆਂ, ਨਸ਼ੇ ਕਰਦਾ ਫਿਰ, ਤੂੰ ਆਪਦੇ ਦੀ ਗੱਲ ਤੋਰ, ਤੇਰਾ ਤਾਂ ਸਲੱਗ ਹੈ।
ਲੈ ਕਿਉਂ ਮੇਰੇ ਦਾ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੇ, ਸਾਰਾ ਪਿੰਡ ਸਿਆਦੀ ਭਰਦਾ ਹੈਗਾ, ਮੇਰੇ ਮੁੰਡੇ ਦੀ ਕੋਈ ਸਹੁੰ ਨਹੀਂ ਖਾਂਦਾ ਹੈਗਾ ਹੈ। ਉਹ ਤਾਂ ਹੱਥ ਨਹੀਂ ਲਾਉਂਦਾ ਕਿਸੇ ਵੀ ਨਸ਼ੇ ਪੱਤੇ ਨੂੰ ਵੇਰਾ, ਨਾਲੇ ਤੁਹਾਨੂੰ ਸਾਰਾ ਪਤਾ।
ਤੈਂ ਤੂੰ ਰਿਸ਼ਤਾ ਲੈਨੀ ਆ, ਮੈਨੂੰ ਐਂ ਦੱਸ।
ਹਾਂ ਕਰਾ ਰਿਸ਼ਤਾ, ਉਹਨਾਂ ਨੇ ਤਾਂ ਪਤਾ ਨਹੀਂ ਤੈਨੂੰ ਛਾਪ ਪਾਈ ਐ, ਪਤਾ ਨਹੀਂ ਨਾ।
ਛਾਪ ਦੀ ਗੱਲ, ਕੜੇ ਪਏ ਨੇ ਦੋਨੇ ਪਾਸਿਓਂ, ਹਾਏ ਦੇਖ ਉਹੀ ਕਾਮਲੀਆਂ ਗੱਲਾਂ।
ਤੇ ਜਾਣਦੀਆਂ ਕੰਜੂਸਪਣਿਆਂ ਨੇ ਉਹਨਾਂ ਨੂੰ ਕਿਹੜੇ ਕੜੇ ਪਾਏ ਹੋਣੇ ਤੈਨੂੰ।
ਹਾਂ ਕੰਜੂਸ, ਛੋਟੀਆਂ ਗੱਲਾਂ ਨਾ ਕਰਿਆ ਕਰ ਹੁਣ। ਲੈ ਮਿੱਠੂ ਸ਼ਾਂਪਾਂ ਵਾਲਾ ਰਹਿ ਗਿਆ, ਗੱਲਾਂ ਦੇਖ ਲੈ।
ਆਹੋ ਉਹੀ ਤਾਂ ਮੈਂ ਤੈਨੂੰ ਕਹਿੰਦੀ ਸੀ ਵੀ ਚੱਲ ਉਹਨਾਂ ਨੇ ਛਾਪ ਪਾਈ ਐ, ਮੈਂ ਤਾਂ ਤੈਨੂੰ ਕੜਾ ਪਾਊਂ, ਕੜਾ ਉਹ ਵੀ ਤੋਲੇ ਦਾ।
ਹੈਂ ਉਹ ਛੋਟੇ ਮੋਟੇ ਵਿਚੋਲਿਆਂ ਦੇ ਕੰਮ ਹੁੰਦੇ ਨੇ।
ਗੱਲ ਸੁਣ, ਤੋਲੇ ਦਾ ਕੜਾ ਪਾਉਂਗੀ, ਤੂੰ ਮੇਰੇ ਪੁੱਤ ਦਾ ਰਿਸ਼ਤਾ ਕਰਵਾ।
ਮੈਨੂੰ ਐ ਦੱਸ, ਕਾਇ ਪੜਿਆ?
ਲੈ ਪੜਨ ਨੂੰ ਕਿਹੜਾ ਕਸਰ ਛੱਡੀ, ਤਾਂ ਹਾਲੇ ਤੱਕ ਪੜ੍ਹੀ ਹੋ ਜਾਂਦਾ ਹੈ।
ਕੈਮੀ ਚ ਐ, ਗਲਤ ਬਾਤ ਤਾਂ ਤੋਰਨੀ ਪੈਂਦੀ ਆ, ਮਾੜਾ ਮੋਟਾ ਦੱਸਣਾ ਪੈਂਦਾ ਹੈ।
ਵੇ ਉਹ ਤਾਂ ਖਾਸ ਹੀ ਇਹ ਕਰ ਗਿਆ ਬੀਐਡ ਬੂਡ, ਪਤਾ ਨਹੀਂ ਕੀ ਕੁਛ ਕਰ ਗਿਆ ਉਹ ਤਾਂ।
ਅੱਛਾ ਅੱਛਾ, 15ਵੀਂ 16ਵੀਂ ਚ ਹੋਊਗਾ।
ਹਾਂ, ਬਾਹਲਾ ਹੀ ਪੜ੍ਹ ਪੁੜ ਗਿਆ। ਹਾਂ, ਹੋਣਾ ਹੀ ਨਹੀਂ ਤਾਂ ਮੈਨੂੰ।
ਅੱਛਾ, ਕਹੀ ਜੀ ਚਾਹੀਦੀ ਆ ਕੁੜੀ ਫਿਰ, ਤੇਰਾ ਨਖਰਾ ਉੱਚਾ ਹੈ, ਫਿਰ ਉਹੀ ਗੱਲ ਆ, ਉਹੀ ਜੀ ਗੱਲ ਕਰੀ ਜਾਂਦੀ ਐ।
ਲੈ ਮੇਰੇ ਪੁੱਤ ਚ ਕਾਸੇ ਦੀ ਘਾਟ ਨਹੀਂ ਹੈਗੀ, ਚੰਗੀ ਸੋਹਣੀ ਕੋਠੀ ਪਾਈ ਹੋਈ ਐ।
ਹਾਂ,
ਤੂੰ ਬਹੂ ਇਹੀ ਜੀ ਲਿਆ ਨਾ ਜਿਹੜਾ ਸਾਰਾ ਪਿੰਡ ਖੜਖੜ ਦੇਖੇ।
ਖੜ ਖੜ ਦੇਖਣ ਵਾਲੀ ਚਾਹੀਦੀ ਐ, ਕੰਮ ਵਾਲੀ ਵੀ ਚਾਹੀਦੀ ਐ।
ਕੰਮ ਕੁੰਮ ਤਾਂ ਮੈਂ ਆਪ ਹੀ ਲਾ ਲੂੰ, ਉਹਦੀ ਤੂੰ ਫਿਕਰ ਨਾ ਕਰ ਬਸ।
ਅੱਛਾ, ਕੱਲੀ ਬਸ ਸੋਹਣੀ ਹੋਵੇ,
ਹਾਂ, ਸੋਹਣੀ ਹੋਵੇ ਨਾਲੇ ਭਾਈ ਸਾਰਾ ਕੁਛ ਲੈ ਕੇ ਆਵੇ ਜਿਹੜਾ ਘਰ ਭਰ ਦੇ ਮੇਰਾ।
ਐਨਕਾਂ ਲਾ ਕੇ ਸਕੂਟਰੀ ਤੇ ਦਿੰਦੀ ਹੋਵੇ ਗੇੜਾ, ਉਹ ਤਾਂ ਚੱਲ ਜੂ।
ਨਾ ਨਾ, ਇੰਨਾ ਵੀ ਨਹੀਂ ਹੈਗਾ।
ਹਾਂ, ਫਿਰ ਖੜ ਖੜ ਤਾਂ ਉਸੇ ਨੂੰ ਦੇਖਦੀ ਐ ਦੁਨੀਆ, ਕੰਮ ਵਾਲੀ ਨੂੰ ਨੀ ਦੇਖਦੀ।
ਵੇ ਮੈਂ ਸੋਹਣੀ ਦੀ ਕਹਿੰਨੀ ਆ, ਨਾਲੇ ਮੈਂ ਸਮਾਨ ਦੀ ਕਹਿੰਨੀ ਆ ਜਿਹੜਾ ਸਾਡਾ ਘਰ ਭਰ ਦੇ ਸਮਾਨ ਦੇ ਨਾਲ।
ਹੈ ਦੇਖ ਲਾਲਚਣਾ, ਹੈ ਦੇਖ ਲਾਲਚਣਾ।
ਲੈ ਭਾਈ ਹੁਣ ਲਾਲਚ ਤਾਂ ਮਾੜਾ ਮੋਟਾ ਤਾਂ ਹੁੰਦਾ ਹੀ ਐ, ਕਾਹਦੀ ਘਾਟ ਐ ਸਾਡੇ ਕੋਠੀ ਨੂੰ ਤਾਂ ਦੇਖ ਲੈ, ਲੋਕ ਸਰਾਉਂਦੇ ਨੇ।
ਫਿਰ ਗੱਲ ਸੁਣ ਲੈ, ਕਾਣ ਮੀਣ ਫਿਰ ਨਿਕਲ ਸਕਦੀ ਐ, ਲਾਲਚ ਸਮਾਨ ਤਾਂ ਤੈਨੂੰ ਮਿਲ ਜੂਗਾ। ਦੇਖ ਸਾਰੀਆਂ ਗੱਲਾਂ ਨਹੀਂ ਖਰੀਆਂ ਉਤਰਦੀਆਂ, ਅੱਜ ਤੈਨੂੰ ਕਹਿਣਾ ਕੱਲ ਨੂੰ ਮਿੱਠੂ ਨੂੰ ਮਾੜਾ ਕਹੇਗੀ।
ਆ ਗਿਆ ਨਾ ਫਿਰ ਆਪਦੀ ਗੱਲ ਤੇ। ਆ ਕਾਣ ਮੀਣ ਤਾਂ ਫਿਰ ਮੈਨੂੰ ਉੱਥੇ ਵੀ ਲੱਗਦੀ ਐ, ਗੜਬੜ ਤਾਂ ਮੈਨੂੰ ਪੱਕੀ ਲੱਗਦੀ ਐ, ਕੋਈ ਨਾ ਕੋਈ ਗੜਬੜ ਤਾਂ ਹੈਗੀ ਐ।
ਆ ਮੈਂ ਉਹਨਾਂ ਦੇ ਦੱਸ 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 ਕਿਹੜਾ ਸਮਾਨ ਕਿਹੜਾ ਲਾਲਚ ਕਰਿਆ ਉਹਨਾਂ ਨੇ? ਭਾਈ ਉਹਨਾਂ ਨੇ ਤਾਂ ਦਵਾਨੀ ਦਾ ਨਹੀਂ ਕਰਿਆ। ਕਹਿੰਦੇ ਕੁੜੀ ਕੰਮ ਵਾਲੀ ਚਾਹੀਦੀ ਆ, ਸੋਹਣੀ ਚਾਹੀਦੀ ਆ, ਦਿਨ ਰਾਤ ਕੰਮ ਦੇ ਆ।
ਹਾਂ,
ਲਾ ਲੈ ਵੀ ਉਹਦਾ ਸੁੱਖੇ ਦੇ ਘਰ ਵਾਲੀ ਤਾਂ ਮੰਜੇ ਤੇ ਪਈ ਰਹਿੰਦੀ ਆ, ਸੋਬਤੀ ਵਿਹਲੀ ਆ ਉਹ ਤਾਂ।
ਕੋਈ ਨਾ, ਉਹ ਤਾਂ ਮੈਂ ਆਥਣੇ ਜਾਊਂਗੀ ਉਦੋਂ ਦੇਖ ਕੇ ਆਉਂਗੀ। ਕਹਿੰਦੇ ਆਥਣੇ ਆਈ ਤੂੰ ਉਦੋਂ, ਕਹਿੰਦੀ ਆ ਜੀ ਉਦੋਂ ਦੇਖ ਜੀ, ਚੱਲ ਮਹਾ ਸਲਾਮੀ ਦੇ ਆਉਂਗੀ।
ਹਾਂ, ਆਥਣੇ ਜਾਈ, ਅਸਲ ਤਾਂ ਰਾਤ ਨੂੰ ਵੀ ਨਹੀਂ ਪੈਂਦੀ, ਦਿਨੇ ਦਾ ਕਰਨੀ ਕਰਨਾ।
ਹੂੰ, ਅੱਛਾ, ਇੰਨਾ ਕੰਮ ਕਰਦੀ ਐ।
ਹਾਂ, ਰਾਤ ਨੂੰ ਦੁੱਗਣਾ ਕਰਦੀ ਆ ਕੋੜਨਾ।
ਬੂਵੇ ਤੈਂ ਤਾਂ ਵਧੀਆ ਬੂਟਾ ਲਾਤਾ ਹੈ ਨਾ ਇਹਨਾਂ ਦੇ ਘਰ ਨੂੰ। ਫਿਰ ਐਂ ਕਹਿੰਦੀ ਆ ਸਾਡੇ ਕਣੀ ਵੀ ਮਾਰ ਲੈ ਮਾੜੀ ਜੀ ਨਿਗਾਹ।
ਫਿਰ ਆਹੀ ਕੌਣ ਆਉਂਦਾ ਅਗਲਾ।
ਚੰਗਾ, ਆਹੋ ਮਾਰੀ ਧਿਆਨ ਚੰਗਾ।
ਚੱਲ ਕੋਈ ਨਾ, ਕੋਈ ਗੱਲ ਨਹੀਂ। ਹਾਂ, ਲਾਲਚ ਵਾਲਾ ਛੱਡ ਦੇ ਕੰਮ, ਕੋਈ ਗੱਲ ਨਹੀਂ, ਰਿਸ਼ਤਾ ਕਰਾ ਦੂੰ ਮੈਂ।
ਲਾਲਚ ਤਾਂ ਤੁਸੀਂ ਬਥੇਰਾ ਕਰਦੇ ਹੋ, ਤੁਸੀਂ ਬਥੇਰਾ ਲਾਲਚ ਕਰਦੇ ਹੋ, ਬਿਨਾਂ ਲਾਲਚ ਤੋਂ ਕਰਵਾ ਦੇਂਗਾ ਤੂੰ।
ਲੈ, ਅਸੀਂ ਜੋੜੀਆਂ ਨਹੀਂ ਰੱਬ।
ਸਾਰਾ ਦਿਨ ਫਿਰਦਾ ਜੁੱਤੀਆਂ ਕਸਾਂਦਾ, ਲਾਲਚ ਦਾ ਮਾਰਾ ਹੀ ਫਿਰਦਾ, ਐਵੇਂ ਨਹੀਂ ਫਿਰਦਾ।
ਫਿਰ ਮੈਂ ਤਾਂ ਫਿਰ ਤਾਂ ਤੇਰੇ ਕੀ ਨਹੀਂ ਹੈਗੇ, ਤੂੰ ਤਾਂ ਕਹਿੰਦੀ ਆ ਮੇਰੇ ਆਏ ਆ ਫਲਾਣਾ ਚੌੜੀ ਹੋ ਹੋ ਦੱਸਦੀ ਹੁੰਦੀ ਆ, ਤੇਰੇ ਕਾਹਦਾ ਘੱਟ ਹੈਗਾ? ਉਹਨਾਂ ਨਾਲ ਰੱਜੇਂਗੀ ਲੋਕਾਂ ਵਾਲਿਆਂ ਨਾਲ।
ਬਹੂ ਬਹੂ ਦਾ ਘਾਟਾ ਹੈ, ਹੋਰ ਕਾਹਦਾ ਘਾਟਾ?
ਉਹ ਬਹੂ ਤਾਂ ਆ ਜੂਗੀ, ਗੱਲ ਤਾਂ ਸਮਾਨ ਦੀ।
ਆਹੋ ਲਿਆ ਦੀ ਚੰਗਾ।
ਹਾਂ, ਚੱਲ ਚੰਗਾ,
ਆਹੋ ਕੜਾ ਪਾਉਂ ਤੇਰੇ ਵੀ ਮੈਂ, ਚੰਗਾ ਯਾਦ ਰੱਖੇਗਾ ਨਾਲੇ।
ਕੋਈ ਨਾ, ਆਦੇ ਰੱਖਾਂ ਤੈਨੂੰ ਤਾਂ ਸਾਰਾ ਪਿੰਡ ਜ਼ਿਆਦੇ ਰੱਖਦਾ, ਤਾਂ ਥੋੜਾ ਬੋਲਦੀ ਐ ਤੂੰ।